ਇਹ ਤਾਂ ਜੋ ਆਪਾਂ ਕੁਦਰਤ ਨੂੰ ਦਵਾਂਗੇ ਜੀ, ਉਹ ਤਾਂ ਬੈਕ ਐਂਡ ਬੈਕ ਬਾਉਂਸ ਹੁੰਦਾ ਜੀ।
ਹੂੰ। ਜੀ।
ਜੇ ਆਪਾਂ ਲੋਕਾਂ ਦਾ ਸਾਥ ਦੇ ਰਹੇ ਹਾਂ, ਆਪਾਂ ਕਿਸੇ ਨੂੰ ਮਾੜੀ ਸਲਾਹ ਨਹੀਂ ਦੇ ਰਹੇ ਹੈਗੇ, ਆਪਾਂ ਕਿਸ ਆਪਾਂ ਕਿਸੇ ਦਾ ਕੰਮ 'ਚ ਰੁਕਾਵਟ ਨਹੀਂ ਬਣ ਰਹੇ ਹੈਗੇ, ਫਿਰ ਆਪਣੇ ਕੰਮ 'ਚ ਪਰਮਾਤਮਾ ਕਿਉਂ ਰੁਕਾਵਟ ਬਣੇਗਾ?
ਹੂੰ। ਹੂੰ। ਇਹ ਤਾਂ ਹੈ।
ਕਿਉਂਕਿ ਇਹ ਮੇਰੀ ਕਿਰਤ ਹੈ ਜੀ, ਤੇ ਇਹ ਸਭ ਮੇਰਾ ਰੱਬ ਹੀ ਹੈ ਜੀ, ਮੇਰੀ ਸਾਰੀ ਇੱਛਾ ਪੂਰੀਆਂ ਕਰਦੀ ਹੈ।
ਜੀ।
ਮੈਨੂੰ ਅੱਜ ਤੱਕ ਕਿਸੇ ਕਸਟਮਰ ਨੇ ਕੋਈ ਇੱਦਾਂ ਦਾ ਨਹੀਂ ਮਿਲਿਆ ਹੈਗਾ ਜਿਹਨੇ ਡੀਮੋਟੀਵੇਟ ਕਰਿਆ ਹੋਵੇ। ਸਾਰੇ ਵਧੀਆ ਕਹਿੰਦੇ ਨੇ, ਬਾਹਰੋਂ ਵੀ ਜਿੰਨੇ ਵੀ ਆਉਂਦੇ ਨੇ ਕਹਿੰਦੇ ਵੀਰੇ ਬੜਾ ਵਧੀਆ ਰਹਿ ਗਿਆ ਤੂੰ ਜਿਹੜਾ ਇੱਥੇ ਕੰਮ ਕਰ ਲਿਆ।
ਠੀਕ ਹੈ।
ਮੈਂ ਪਹਿਲਾਂ ਲੱਕੜ ਦਾ ਕਰਦਾ ਸੀਗਾ ਜੀ। ਹਾਂਜੀ, ਕੋਠੀਆਂ 'ਚ ਮੈਂ ਕੰਮ ਕੀਤਾ ਜੀ, ਸਾਰਾ ਹੀ ਤਿਆਰ ਕਰਦੇ ਸੀਗੇ ਫਰਨੀਚਰ ਵਗੈਰਾ, ਵੁਡਨ ਪਾਲਿਸ਼ ਕਹਿੰਦੇ ਨੇ ਉਹਨੂੰ, ਪਾਲਿਸ਼ ਵੀ ਕਰਦੇ ਸੀ, ਲੱਕੜ ਦਾ ਕੰਮ ਸਾਰਾ ਕਰਦੇ ਸੀ ਅਸੀਂ। ਆਹ ਸਾਹਮਣੇ ਪੈਟਰੋਲ ਪੰਪ ਹੈ, ਤੇ ਪੈਟਰੋਲ ਪੰਪ ਤੇ ਵੀ ਆਪਾਂ ਕੰਮ ਕਰਿਆ ਹੋਇਆ ਜੀ।
ਅੱਛਾ।
ਤੇਲ ਵੀ ਪਾਉਂਦੇ ਸੀ, ਹਵਾ ਵੀ ਪਾਉਂਦੇ ਸੀ। ਸ਼ਰਮ ਪਹਿਲਾਂ ਹੈਗੀ ਸੀ, ਐਵੇਂ ਕਹੀਏ, ਪਹਿਲਾਂ ਮੈਂ ਕੰਮ ਨਹੀਂ ਸੀ ਕਰਦਾ ਹੈਗਾ ਕੋਈ।
ਹੂੰ।
ਚਲੋ ਮੈਨੂੰ ਹੁਣ ਦੋ ਹਜ਼ਾਰ ਮੈਂ ਚੌਦਾਂ ਦਾ ਲੱਗਾ ਜੀ, ਹੁਣ ਦੋ ਹਜ਼ਾਰ ਪੱਚੀ ਚੜ੍ਹਦੇ ਨੇ, ਮੈਨੂੰ ਗਿਆਰਾਂ ਬਾਰਾਂ ਸਾਲ ਹੋ ਗਏ ਜੀ ਕੰਮ ਕਰਦੇ।
ਹਾਂਜੀ।
ਇਹ ਨਹੀਂ ਹੈ ਬੈਂਕ ਬੈਂਕਿੰਗ ਲਾਈਨ ਦਾ ਵੀ ਮੈਨੂੰ ਸਾਰਾ ਐਕਸਪੀਰੀਅੰਸ ਹੈ। ਮੈਂ ਇਹ ਨਹੀਂ ਹੈ ਵੀ ਇਕੱਲਾ ਅਸੀਂ ਦਿਹਾੜੀ ਕਰੀਏ, ਮੈਂ ਦਫ਼ਤਰ ਦੇ ਵਿੱਚ ਵੀ ਜਾਂਦਾ ਰਿਹਾ ਹਾਂ।
ਅੱਛਾ।
ਵੀ ਜੇ ਤੁਹਾਡਾ ਪਰਿਵਾਰ ਗਰੀਬ ਏ ਤੇ ਉਹਦੀ ਤੁਹਾਡੀ ਤੁਹਾਡਾ ਜ਼ਿੰਮੇਵਾਰੀ ਬਣਦੀ ਏ, ਜੇ ਤੁਸੀਂ ਗਰੀਬ ਪਰਿਵਾਰ 'ਚ ਜੰਮੇ ਹੋ ਤੁਹਾਡੀ ਜ਼ਿੰਮੇਵਾਰੀ ਬਣਦੀ ਏ ਪਰਿਵਾਰ ਨੂੰ ਅਮੀਰ ਬਣਾਉਣਾ।
ਜੀ।
ਬਾਕੀ ਵਧੀਆ ਪਰਮਾਤਮਾ ਨੇ ਕਿਰਪਾ ਕਰੀ ਹੈ ਜੀ, ਵੀ ਸ਼ਾਂਤੀ ਆਪਣੇ ਮਨ 'ਚ, ਵੀ ਚੌਵੀ ਘੰਟੇ ਦਾ ਮੱਥਾ ਖਿੜਿਆ ਹੀ ਰਹਿੰਦਾ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ hanji Punjab ਦੇ ਨਾਲ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਜਿੱਥੇ ਨੌਜਵਾਨ ਪੀੜ੍ਹੀ ਲਗਾਤਾਰ ਵਿਦੇਸ਼ੀ ਧਰਤੀ ਦਾ ਰੁਖ ਕਰ ਰਹੀ ਹੈ, ਉੱਥੇ ਹੀ ਬਹੁਤ ਸਾਰੇ ਐਦਾਂ ਦੇ ਪੰਜਾਬੀ ਵੀਰ ਨੇ, ਭੈਣਾਂ ਨੇ ਜੋ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਰਹੀਆਂ ਨੇ। ਹਾਲਾਂਕਿ ਇੱਥੇ ਕਹਿ ਦਿੰਦੇ ਆ ਕਿ ਜੇ ਕੋਈ ਵੀ ਕੰਮ ਸ਼ੁਰੂ ਕਰਨਾ ਆ ਕਿ ਤੂੰ ਇਹ ਕਿਹੜੇ ਕੰਮੀ ਪਿਆ, ਪਰ ਫਿਰ ਵੀ ਅੱਜ ਦੀ ਜੋ ਯੂਥ ਆ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਤੋਂ ਹਟ ਕੇ ਆਪਣੇ ਕੰਮ ਨੂੰ ਤਰਜੀਹ ਦੇ ਰਹੀ ਹੈ। ਮੇਰੇ ਨਾਲ ਅੱਜ ਹਰਸਿਮਰਨ ਮੌਜੂਦ ਨੇ ਇਸ ਵੀਡੀਓ ਦੇ ਵਿੱਚ, ਤੇ ਜਿਨ੍ਹਾਂ ਨੇ ਪਿਛਲੇ ਸਾਲ ਜੂਸ ਦਾ ਕੰਮ ਸ਼ੁਰੂ ਕੀਤਾ ਸੀ। ਕੰਮ ਉਹਨਾਂ ਦਾ ਬਹੁਤ ਵਧੀਆ ਚੱਲ ਰਿਹਾ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪਹਿਲਾਂ ਉਹ ਪ੍ਰਾਈਵੇਟ ਜੌਬ ਕਰਦੇ ਸੀਗੇ, ਅ, ਗੱਲਬਾਤ ਕਰਦੇ ਆ ਕਿ ਕਿਵੇਂ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ। ਤੇ ਵਧੀਆ ਜੀ, ਵਧੀਆ ਜੀ, ਐਵੇਂ ਵਧੀਆ ਜੀ, ਬਹੁਤ ਵਧੀਆ, ਬਹੁਤ ਸੋਹਣੀ ਚੱਲ ਰਹੀ ਹੈ ਲਾਈਫ ਜੀ।
ਹੋਰ ਠੀਕ ਹੋ? ਕਿਵੇਂ ਚੱਲ ਰਹੀ ਹੈ ਲਾਈਫ? ਕੰਮ ਕਿਵੇਂ ਚੱਲ ਰਿਹਾ?
ਕੰਮਕਾਰ ਵਧੀਆ ਬਸ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਬਹੁਤ ਵਧੀਆ ਰਿਸਪੌਂਸ ਬੜਾ ਵਧੀਆ ਮਿਲਿਆ ਜੀ, ਤੇ ਮਾਲਕ ਨੇ ਬਹੁਤ ਵਧੀਆ ਕਿਰਪਾ ਕੀਤੀ ਹੈ ਜੀ, ਵਧੀਆ ਚੱਲ ਰਿਹਾ ਕੰਮਕਾਰ ਜੀ।
ਤੁਸੀਂ ਪਿਛਲੇ ਸਾਲ ਇਹ ਕੰਮ ਸ਼ੁਰੂ ਕਰਦੇ ਹੋ ਤੇ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ, ਕਿਉਂਕਿ ਜਦੋਂ ਨਵਾਂ ਨਵਾਂ ਕੰਮ ਸ਼ੁਰੂ ਕਰਨਾ ਹੁੰਦਾ ਆ ਤਾਂ ਅ, ਕਈ ਵਾਰ ਉਵੇਂ ਨਹੀਂ ਚੱਲਦਾ ਹਨਾ, ਤੇ ਲੋਕ ਵੀ ਨਹੀਂ ਹੁੰਗਾਰਾ ਭਰਦੇ, ਪਰ ਜਾਂ ਪਹਿਲੇ ਦਿਨ ਹੀ ਹੁੰਗਾਰਾ ਭਰ ਦਿੰਦੇ ਆ, ਤੇ ਕਿੰਨਾ ਕੁ ਚੇਂਜਸ ਆਇਆ, ਕਿਵੇਂ ਚੱਲ ਰਿਹਾ?
ਮੈਮ ਅਸੀਂ ਤਾਂ ਜਦੋਂ ਪਹਿਲੇ ਦਿਨ ਹੀ ਕੰਮ ਸ਼ੁਰੂ ਕਰਿਆ ਸੀ ਨਾ ਜੀ, ਤੇ ਸਾਨੂੰ ਪਹਿਲੇ ਦਿਨ ਤੋਂ ਹੀ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ ਸਾਨੂੰ ਜੀ।
ਹੂੰ।
ਐਸੀ ਕੋਈ ਗੱਲ ਨਹੀਂ ਹੈ ਵੀ ਹਾਂ ਕਸਟਮਰ ਨਹੀਂ ਆਏ ਹੈਗੇ ਜਾਂ ਸਾਨੂੰ, ਹਾਂ ਅਸੀਂ ਥੋੜ੍ਹੇ ਜਿਹੇ ਨਰਵਸ ਸੀਗੇ ਵੀ ਕਿਉਂ ਕਦੇ ਕੰਮ ਕਿਸੇ ਤੋਂ ਗੁਣ ਲਿਆ ਨਹੀਂ ਹੈਗਾ, ਨਾ ਹੀ ਕਿਸੇ ਕੋਈ ਕੰਮ ਦੀ ਟ੍ਰੇਨਿੰਗ ਲਈ ਹੈ ਜਾ ਕੇ ਵੀ ਜਾਂ ਕਿੱਦਾਂ ਹੈਂਡਲ ਕਿੱਦਾਂ ਕਰਨਾ ਹੈ, ਕਸਟਮਰ ਨੂੰ ਪੁੱਛਣਾ ਕਿੱਦਾਂ ਆ, ਸਰਵ ਕਿੱਦਾਂ ਕਰਨਾ ਆ। ਬਸ ਵੀ ਅਸੀਂ ਪਹਿਲੇ ਦਿਨ ਤੋਂ ਹੀ ਆਪਣੇ ਕੰਮ 'ਚ ਅਸੀਂ ਲੱਗ ਗਏ ਸੀਗੇ। ਤੇ ਇੱਕ ਸਾਡੇ ਚਾਚਾ ਜੀ ਸੀਗੇ, ਉਹ ਉਹ ਸਾਨੂੰ ਇੱਕ ਦਿਨ ਜ਼ਰੂਰ ਦੱਸਣ ਆਏ ਸੀ।
ਹੂੰ।
ਉਹਨਾਂ ਨੇ ਸਾਨੂੰ ਇੱਕ ਘੰਟਾ ਕੁ ਸਾਰਾ ਕੰਮ ਦੱਸਿਆ ਸੀਗਾ ਪ੍ਰੋਪਰ, ਕਿੱਦਾਂ ਕਰਨਾ ਹੈ, ਕਿੱਦਾਂ ਨਹੀਂ ਕਰਨਾ ਹੈਗਾ। ਬਸ ਉਹੀ ਗੱਲਾਂ ਦਿਮਾਗ 'ਚ ਪਾ ਕੇ ਉਹ ਬਸ ਉਸੇ ਸ਼ਡਿਊਲ ਨੂੰ ਫੋਲੋ ਕਰਦੇ ਗਏ ਤੇ ਹੌਲੀ ਹੌਲੀ ਸਾਨੂੰ ਐਕਸਪੀਰੀਅੰਸ ਵੀ ਆ ਗਿਆ।
ਹੂੰ।
ਹੁਣ ਸਾਨੂੰ ਕੱਲ੍ਹ ਸਾਡਾ ਸਾਲ ਦਾ ਸਾਨੂੰ ਵਨ ਈਅਰ ਹੋ ਜਾਣਾ ਆ। ਕੱਲ੍ਹ ਸਾਡੀ ਐਨੀਵਰਸਰੀ ਹੈ ਤੇ ਉਹਦਾ ਕੇਕ ਵੀ ਕੱਟਾਂਗੇ।
ਅੱਛਾ। ਹਾਂ।
ਤੇ ਕੱਲ੍ਹ ਐਨੀਵਰਸਰੀ ਹੈ ਸਾਡੇ ਕੰਮ ਦੀ, ਕਿਉਂਕਿ ਮੈਂ ਪਿਛਲੇ ਸਾਲ ਪੰਦਰਾਂ ਤਰੀਕ ਨੂੰ ਸ਼ੁਰੂ ਕੀਤਾ ਸੀਗਾ ਤੇ ਅੱਜ ਚੌਦਾਂ ਦਸੰਬਰ ਹੋ ਗਈ ਹੈ, ਕੱਲ੍ਹ ਨੂੰ ਪੰਦਰਾਂ ਦਸੰਬਰ ਹੈ ਜੀ।
ਹੂੰ। ਹਾਂ।
ਕੱਲ੍ਹ ਨੂੰ ਮੈਨੂੰ ਵਨ ਈਅਰ ਹੋ ਜਾਣਾ ਮੇਰੇ ਕੰਮ 'ਚ। ਤੇ ਸਾਲ ਦਾ ਐਕਸਪੀਰੀਅੰਸ ਮਹਾਰਾਜ ਨੇ ਬਹੁਤ ਸੋਹਣਾ, ਕਸਟਮਰ ਇੰਨੇ ਪਿਆਰ ਕਰਦੇ ਨੇ, ਕੋਈ ਇਹ ਨਹੀਂ ਹੈ ਮੈਂ ਕਹਿ ਰਿਹਾ ਵੀ ਪੰਜਾਬੀ ਸਾ ਬਹੁਤ ਸਾਥ ਦਿੱਤਾ ਜੀ, ਬਹੁਤ ਜ਼ਿਆਦਾ।
ਹੂੰ। ਹੂੰ।
ਸਾਡੇ ਕੋਲ ਜਿੰਨੇ ਵੀ ਕਸਟਮਰ ਆਉਂਦੇ ਨੇ ਇੰਨਾ ਪਿਆਰ ਕਰਦੇ ਨੇ, ਪਿਆਰ ਨਾਲ ਬੋਲਦੇ ਨੇ, ਰਿਸਪੈਕਟ ਕਰਦੇ ਨੇ।
ਹੂੰ। ਹੂੰ।
ਕਈ ਤਾਂ ਜੀ ਆਪ ਹੀ ਲੱਗ ਜਾਂਦੇ ਨੇ ਸਾਡੇ ਨਾਲ, ਵੀ ਇਹ ਨਹੀਂ ਹੈ ਵੀ ਮੈਂ ਆਪਣਾ ਕੰਮ ਕਰ ਰਿਹਾ ਹਾਂ, ਕਈ ਤਾਂ ਆਪ ਹੀ ਨਾਲ ਹੱਥ ਵਟਾਉਣ ਲੱਗ ਜਾਂਦੇ ਨੇ, ਫਿਰ ਕਾਹਲੀ ਨਹੀਂ ਕਰਦੇ ਹੈਗੇ।
ਅੱਛਾ। ਪਰ ਇਹ ਆਪਾਂ ਸੁਣਦੇ ਆ ਨਾ ਕਿ ਪੰਜਾਬੀ ਨੇ ਪੰਜਾਬੀ ਨੇ ਲੱਤਾਂ ਖਿੱਚੀਆਂ, ਹਾਲਾਂਕਿ ਫਿਲਮ ਦੇ ਵਿੱਚ ਇਹ ਕਹਾਵਤ ਚੇਂਜ ਆ ਨਾ ਕਿ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ।
ਹਾਂਜੀ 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 ਹਾਂਜੀ।
ਪਰ ਅਕਸਰ ਸਾਡੇ ਐਦਾਂ ਆਪਾਂ ਦੇਖਣ 'ਚ ਅ, ਸਾਹਮਣੇ ਆਉਂਦਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ, ਕੰਮ ਨਹੀਂ ਕਰਨ ਦਿੰਦੇ, ਡੀਮੋਟੀਵੇਟ ਕਰਦੇ ਆ। ਪਰ ਹੁਣ ਤੁਸੀਂ ਕਹਿ ਰਹੇ ਹੋ ਕਿ ਪੰਜਾਬੀ ਨਹੀਂ ਪੰਜਾਬੀ ਤੁਹਾਡਾ ਸਹਿ- ਸਹਿਯੋਗ ਦਿੱਤਾ।
ਤੁਸੀਂ ਦੇਖੋ ਜੀ, ਇਹ ਤਾਂ ਜੋ ਆਪਾਂ ਕੁਦਰਤ ਨੂੰ ਦੇਵਾਂਗੇ ਜੀ, ਉਹ ਤਾਂ ਬੈਕ ਐਂਡ ਬੈਕ ਬਾਊਂਸ ਹੁੰਦਾ ਜੀ।
ਹੂੰ। ਜੀ।
ਜੇ ਆਪਾਂ ਲੋਕਾਂ ਦਾ ਸਾਥ ਦੇ ਰਹੇ, ਆਪਾਂ ਕਿਸੇ ਨੂੰ ਮਾੜੀ ਸਲਾਹ ਨਹੀਂ ਦੇ ਰਹੇ ਹੈਗੇ, ਆਪਾਂ ਕਿਸ ਆਪਾਂ ਕਿਸੇ ਦਾ ਕੰਮ 'ਚ ਰੁਕਾਵਟ ਨਹੀਂ ਬਣ ਰਹੇ ਹੈਗੇ, ਫਿਰ ਆਪਣੇ ਕੰਮ 'ਚ ਪਰਮਾਤਮਾ ਕਿਉਂ ਰੁਕਾਵਟ ਬਣੇਗਾ?
ਹੂੰ। ਹੂੰ। ਇਹ ਤਾਂ ਹੈ।
ਜਾਂ ਤਾਂ ਆਪਣੇ ਆਪ ਨੂੰ ਵੀ ਉੱਦਾਂ ਦਾ ਬਣਾਓ ਨਾ।
ਹੂੰ।
ਜੇ ਕੋਈ ਕੰਮ ਕਰ ਰਿਹਾ, ਕਿਸੇ ਨੂੰ ਚੰਗਾ ਕਹਿੰਦੇ, ਆਪਣਾ ਕੀ ਜਾ ਰਿਹਾ ਆ?
ਹੂੰ।
ਕਿਸੇ ਨੇ ਕੰਮ ਸ਼ੁਰੂ ਕੀਤਾ ਆ, ਆਪਾਂ ਨੂੰ ਹੌਸਲਾ ਦੇ ਤਾਂ ਆਪਣਾ ਕੀ ਗਿਆ ਆ?
ਜੀ।
ਅਗਲੇ ਦਾ ਹੌਸਲਾ ਵੱਧ ਜਾਂਦਾ ਆ।
ਹੂੰ।
ਠੀਕ ਹੈ ਜੀ। ਹੁਣ ਜੇ ਆਪਾਂ ਕੋਈ ਕੰਮ ਕਰ ਰਿਹਾ ਆ, ਆਪਾਂ ਉਹਦੇ ਕੰਮ 'ਚ ਰੁਕਾਵਟ ਬਣਾਂਗੇ ਤਾਂ ਕੱਲ੍ਹ ਨੂੰ ਆਪਾਂ ਕੰਮ ਕਰਾਂਗੇ, ਉਹ ਪਰਮਾਤਮਾ ਦਾ ਦੇਖੋ ਕੁਦਰਤ ਦਾ ਨਿਯਮ ਹੈ, ਜੋ ਬੀਜਾਂਗੇ ਉਹੀ ਵੱਢਣਾ ਪੈਣਾ।
ਹੂੰ। ਜੀ। ਉਹੀ ਵੱਢਾਂਗੇ। ਹੂੰ।
ਜੇ ਚੰਗਾ ਬੀਜੋਗੇ ਤਾਂ ਚੰਗਾ ਵੱਢਾਂਗੇ।
ਜੀ।
ਠੀਕ ਹੈ ਜੀ। ਹੁਣ ਇਹ ਤਾਂ ਨਹੀਂ ਆਪਾਂ ਕਣਕ ਬੀਜੀਏ ਤੇ ਜੀਰੀ ਵੱਢ ਲਾਂਗੇ, ਉਹ ਕਣਕ ਹੀ ਵੱਢਣੀ ਪੈਣੀ ਹੈ ਜੀ। ਠੀਕ ਹੈ ਜੀ। ਅਸੀਂ ਮੇਰਾ ਤਾਂ ਸ਼ੁਰੂ ਤੋਂ ਇਹੀ ਸੁਭਾਅ ਰਿਹਾ ਆ ਵੀ ਆਪਾਂ ਕਿਸੇ ਨੂੰ ਮਾੜੀ ਮੱਤ ਨਹੀਂ ਦਿੱਤੀ ਹੈਗੀ ਅੱਜ ਤੱਕ, ਚਾਹੇ ਕੋਈ ਬੇਗਾਨਾ ਹੈ ਚਾਹੇ ਕੋਈ ਆਪਣਾ।
ਹੂੰ। ਹੂੰ।
ਇਹ ਨਹੀਂ ਹੈ ਵੀ ਆਪਣੇ ਨੂੰ ਚੰਗੀ ਦੇ ਦਿੱਤੀ, ਬੇਗਾਨੇ ਨੂੰ ਮਾੜੀ ਦੇ ਦਿੱਤੀ, ਨਾ। ਅਸੀਂ ਹਰੇਕ ਦਾ ਸਪੋਰਟ ਹੀ ਕੀਤੀ ਹੈ, ਪੈਸੇ ਨਹੀਂ ਲੱਗਦੇ ਚੰਗਾ ਕਹਿਣ ਨੂੰ।
ਹੂੰ। ਜੀ।
ਤੇ ਅਸੀਂ ਕੋਈ ਕੰਮ ਕਰਦਾ ਸੀ, ਕੋਈ ਕਹਿੰਦਾ ਆਈਡੀਆ ਵੀ ਲੈਂਦਾ ਸੀ, ਚੰਗਾ ਆਈਡੀਆ ਹੀ ਦੇ ਦਿੰਦੇ ਸੀ।
ਹਾਂ।
ਚਾਹੇ ਅਸੀਂ ਆਪ ਕੰਮ ਨਹੀਂ ਕਰਿਆ, ਪਰ ਅਗਲੇ ਨੂੰ ਕੰਮ ਦਾ ਆਈਡੀਆ ਵਧੀਆ ਦਿੰਦੇ ਸੀਗੇ। ਕਿਉਂ? ਉਹੀ ਪਰਮਾਤਮਾ ਸਾਨੂੰ ਵਾਪਸ ਦੇ ਰਿਹਾ ਆ।
ਜੀ।
ਅਸੀਂ ਕਿਸੇ ਦੇ ਕੰਮ 'ਚ ਰੁਕਾਵਟ ਨਹੀਂ ਬਣੇ ਹੈਗੇ। ਹਾਂ, ਸਵੇਰੇ ਗੁਰਦੁਆਰਾ ਸਾਹਿਬ ਜਾਈਦਾ ਆ, ਇਹੀ ਅਰਦਾਸ ਕਰੀਦਾ ਵੀ ਵੀ ਰੱਬਾ ਚੰਗੇ 'ਚ ਚਾਹੇ ਸਾਡਾ ਸਾਰਾ ਸਰੀਰ ਲੱਗ ਜੇ, ਪਰ ਕਿਸੇ ਦੇ ਮਾੜੇ 'ਚ ਆਹ ਸਰੀਰ ਦਾ ਇੰਨਾ ਜਿਹਾ ਵੀ ਨਹੀਂ ਲੱਗਣਾ ਚਾਹੀਦਾ ਹੈਗਾ।
ਹੂੰ। ਅੰਗ ਨਾ ਲਵੇ।
ਕਿਸੇ ਦਾ ਚੰਗਾ ਕਰਨ 'ਚ ਚਾਹੇ ਸਾਨੂੰ ਸਾਰਾ ਸਰੀਰ ਦੇਣਾ ਪੈ ਜੇ, ਪਰ ਕਿਸੇ ਦੇ ਮਾੜੇ 'ਚ ਸਾਡਾ ਇਹ ਪੋਟਾ ਵੀ ਨਾ ਲੱਗੇ, ਵੀ ਇੰਨਾ ਜਿਹਾ ਵੀ ਹੱਥ ਨਾ ਹੋਵੇ ਕਿਸੇ ਦੇ ਮਾੜੇ 'ਚ।
ਹੂੰ। ਜੀ।
ਤੇ ਉਹ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹੀ ਚੀਜ਼ਾਂ ਸਾਨੂੰ ਜਿੰਨੇ ਵੀ ਮੈਨੂੰ ਲੋਕ ਮਿਲਦੇ ਨੇ, ਉਹ ਲਾ ਲਓ ਵੀ ਰੱਬ ਦੀਆਂ ਰੂਹਾਂ ਹੀ ਨੇ।
ਹੂੰ।
ਮੈਨੂੰ ਅੱਜ ਤੱਕ ਕਿਸੇ ਕਸਟਮਰ ਨੇ ਕੋਈ ਇੱਦਾਂ ਦਾ ਨਹੀਂ ਮਿਲਿਆ ਹੈਗਾ ਜਿਹਨੇ ਡੀਮੋਟੀਵੇਟ ਕਰਿਆ ਹੋਵੇ। ਸਾਰੇ ਵਧੀਆ ਕਹਿੰਦੇ ਨੇ। ਬਾਹਰੋਂ ਵੀ ਜਿੰਨੇ ਵੀ ਆਉਂਦੇ ਨੇ, ਕਹਿੰਦੇ ਵੀਰੇ ਬੜਾ ਵਧੀਆ ਰਹਿ ਗਿਆ ਤੂੰ ਜਿਹੜਾ ਇੱਥੇ ਕੰਮ ਕਰ ਲਿਆ, ਬੜਾ ਵਧੀਆ ਰਹਿ ਗਿਆ।
ਅੱਛਾ, ਕਿਉਂਕਿ ਹੁਣ ਤਾਂ ਬਾਹਰ ਜ- ਜ਼ਿਆਦਾ ਜਾ ਰਹੇ ਨੇ, ਹਾਲਾਂਕਿ ਵਾਪਸ ਵੀ ਆ ਰਹੇ ਨੇ ਨਾ ਕਾਫੀ।
ਬਾਹਰਲੇ ਵਾਪਸ ਵੀ ਆ ਰਹੇ ਨੇ ਜੀ। ਐਵੇਂ ਮੈਂ ਨਹੀਂ ਕਹਿੰਦਾ ਵੀ ਚਲੋ ਹਰੇਕ ਦੀ ਆਪਣੀ ਆਪਣੀ ਥਿੰਕਿੰਗ ਹੁੰਦੀ ਹੈ, ਉਹਨਾਂ ਨੇ ਕੁਝ ਦੇਖ ਕੇ ਚੰਗਾ ਲੱਗਾ ਜਾਂ ਕਿਉਂਕਿ ਜਿਵੇਂ ਉਹ ਉੱਧਰ ਮਿਹਨਤ ਕਰਦੇ ਨੇ ਉਹ ਉਹਨਾਂ ਨੂੰ ਪਤਾ ਹੈ ਜੀ।
ਹੂੰ। ਹੂੰ। ਜੀ।
ਠੀਕ ਹੈ ਜੀ, ਸ਼ਾਇਦ ਉਹਨਾਂ ਨੂੰ ਮੈਨੂੰ ਇੱਥੇ ਕੰਮ ਕਰਦਾ ਵੇਖ ਕੇ ਉਹਨਾਂ ਨੂੰ ਖੁਸ਼ੀ ਹੋਈ ਹੁੰਦੀ ਹੋਏਗੀ ਵੀ ਬੰਦਾ ਕਰ ਰਿਹਾ ਆ, ਪਰ ਉਹਨਾਂ ਨੇ ਮੈਨੂੰ ਵਧੀਆ ਹੀ ਕਿਹਾ ਜੀ।
ਹੂੰ। ਤੁਸੀਂ ਇਹ ਵੀ ਦੱਸਦੇ ਹੋ ਕਿ ਅ, ਬਾਹਰਲੇ ਜੋ ਗੋਰੇ ਨੇ ਉਹ ਵੀ ਕਈ ਵਾਰ ਜਿਵੇਂ ਪੰਜਾਬ ਘੁੰਮਣ ਆਉਂਦੇ, ਤੁਹਾਡੇ ਕੋਲ ਜੂਸ ਪੀ ਕੇ ਗਏ ਨੇ ਤੇ ਤੁਹਾਨੂੰ ਕਾਫੀ ਰਿਸਪੌਂਸ ਵਧੀਆ ਦਿੱਤਾ ਹੈ।
ਮੇਰੇ ਕੋਲ ਇੱਕ ਹਾਂ ਇੱਕ ਦੋ ਵਾਰੀ ਆਏ ਸੀਗੇ ਮੇਰੇ ਕੋਲ ਜੀ।
ਹੂੰ।
ਬਾਕੀ ਜਿਹੜੇ ਆਪਣੇ ਪੰਜਾਬੀ ਨੇ ਜਿਹੜੇ ਉੱਧਰ ਰਹਿੰਦੇ ਆ ਜੀ, ਉਹ ਤਾਂ ਮੇਰੇ ਕੋਲ ਤੁਸੀਂ ਦੇਖੋ ਫੈਮਿਲੀ ਦੇ ਫੈਮਿਲੀਜ਼ ਹੀ ਆਉਂਦੀਆਂ ਨੇ ਜੀ।
ਹੂੰ। ਜੀ।
ਕੈਨੇਡਾ ਤੋਂ ਤੁਹਾਨੂੰ ਦੱਸਿਆ ਮੈਂ ਪਰਸੋਂ ਅਮੈਰੀਕਾ ਤੋਂ ਮੁੰਡਾ ਆਇਆ ਸੀਗਾ, ਉਹ ਵੀ ਜੂਸ ਪੀ ਕੇ ਗਿਆ।
ਹਾਂ।
ਕਹਿੰਦਾ ਉਹਨੇ ਇੰਨੀ ਤੱਕ ਗੱਲ ਕੀ, ਕਹਿੰਦਾ ਵੀਰੇ ਆਹ ਚੀਜ਼ ਸਟੋਰ 'ਚ ਵੀ ਨਹੀਂ ਮਿਲਦੀ ਆ ਸਾਨੂੰ, ਜਿੱਦਾਂ ਉਹਨੇ ਫਰੈਸ਼ ਦਾ ਲੇਬਲ ਲਾਇਆ ਹੁੰਦਾ ਨਾ ਵੀ ਫਰੈਸ਼, ਉਹ ਚੀਜ਼ ਵੀ ਨਹੀਂ ਕਹਿੰਦਾ ਸਾਨੂੰ ਉਦੋਂ, ਕਹਿੰਦਾ ਬਹੁਤ ਵਧੀਆ ਕੰਮ ਆ ਕਹਿੰਦਾ ਤੁਹਾਡਾ।
ਅੱਛਾ। ਹੂੰ।
ਤੇ ਸਾਡਾ ਖੁਦ ਦਾ ਪਿੰਡ ਸਾਰਾ ਬਾਹਰ ਹੈ ਜੀ, ਹੁਣ ਸਾਰੇ ਛੁੱਟੀ ਆਏ ਹੋਏ ਆ, ਸਾਰੇ ਆਏ ਹੋਏ ਆ ਸਾਰੇ।
ਹੂੰ। ਅੱਛਾ, ਫਿਰ ਸਾਰੇ ਜੂਸ ਪੀਣ ਆਉਂਦੇ ਆ?
ਮੇਰੇ ਕੋਲ ਜੂਸ ਛੱਡੋ, ਮੈਨੂੰ ਸਪੈਸ਼ਲ ਮਿਲਣ ਆਉਂਦੇ ਆ ਜੀ।
ਹਾਂ। ਅੱਛਾ।
ਮੇਰੇ ਕੋਲ ਜਿੰਨੇ ਸਾਡੇ ਪਿੰਡ ਦੇ ਮੁੰਡੇ ਬਾਹਰੋਂ ਆਏ ਹੋਏ ਆ, ਜ਼ਿਆਦਾਤਰ ਇਟਲੀ 'ਚ ਨੇ, ਸਾਰੇ ਮੈਨੂੰ ਸਪੈਸ਼ਲ ਮਿਲ ਕੇ ਜਾਂਦੇ ਆ ਇੱਥੇ।
ਹੂੰ। ਹੂੰ।
ਜੂਸ ਚਲੋ ਜੂਸ ਵੀ ਪੀ ਲੈਂਦੇ ਆ, ਪਰ ਹਾਂ ਮੈਨੂੰ ਮਿਲ ਕੇ ਜਾਂਦੇ ਆ।
ਅੱਛਾ।
ਕਹਿੰਦਾ ਤੇਰੀਆਂ ਵੀਡੀਓ ਅਸੀਂ ਬਾਹਰ ਦੇਖਣ ਡੇ ਆ, ਕਹਿੰਦਾ ਤੂੰ ਤਾਂ ਬਾਹਰ ਬੱਲੇ ਬੱਲੇ ਕਰਾਈ ਪਈ ਆ, ਕਹਿੰਦਾ ਅਸੀਂ ਬਾਹਰ ਵੀਡੀਓ ਵੇਖਣ ਡੇ ਆ।
<chuckles> ਜੀ। ਹਾਂ।
ਤੇ ਉਹ ਇਹ ਇਸ ਕੰਮ ਨੇ ਮੈਨੂੰ ਦਿੱਤਾ ਜੀ, ਕਿਉਂਕਿ ਇਹ ਮੇਰੀ ਕਿਰਤ ਹੈ ਜੀ, ਤੇ ਇਹ ਸਭ ਮੇਰਾ ਰੱਬ ਹੀ ਹੈ ਜੀ, ਮੇਰੀ ਸਾਰੀ ਇੱਛਾ ਪੂਰੀਆਂ ਕਰਦੀ ਹੈ।
ਜੀ। ਹੂੰ। ਜੀ।
ਮੈਂ ਜੋ ਚੀਜ਼ ਕੱਪੜੇ ਚੰਗੇ ਪਾਣੇ ਚਾਹਾਂ।
ਕਿਉਂਕਿ ਜੇ ਆਪਾਂ ਆਪਣੇ ਕੰਮ ਨੂੰ ਵਧੀਆ ਅ, ਸੰਭਾਲਾਂਗੇ, ਸਮਝਾਂਗੇ, ਤਾਂ ਹੀ ਉਹ ਕੰਮ ਆਪਾਂ ਨੂੰ ਪ੍ਰੋਫਿਟ ਦੇਗਾ ਨਾ।
ਹਾਂਜੀ ਹਾਂਜੀ, ਇਹ ਪਤਾ ਕੀ ਗੱਲ ਹੈ ਜੀ, ਜਦੋਂ ਅਸੀਂ ਹੋਰ ਕੰਮ ਕਰਦੇ ਸੀ ਨਾ, ਉਹ 'ਚ ਸ਼ਾਇਦ ਸਾਡੀ ਉਹ ਰਿਸਪੈਕਟ ਨਹੀਂ ਸੀ ਹੈਗੀ ਉਹ ਕੰਮ ਪ੍ਰਤੀ, ਸ਼ਾਇਦ ਤਾਂ ਅਸੀਂ ਉਹ ਨਹੀਂ ਹੋਇਆ।
ਹੂੰ। ਹੂੰ। ਜੀ।
ਪਰ ਇਹ ਕੰਮ ਤੋਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਵੀ ਇਹਦੀ ਮੈਨੂੰ ਪਿਆਰ ਹੋ ਗਿਆ ਇਹ ਕੰਮ ਨਾਲ, ਇਹ ਇਹ ਕੰਮ ਨਾਲ ਮੈਨੂੰ ਬਹੁਤ ਪਿਆਰ ਹੈ ਜੀ, ਤੇ ਮੈਂ ਦਿਲੋਂ ਕਰਦਾ ਆ।
ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀਗੇ ਫਿਰ?
ਮੈਂ ਪਹਿਲਾਂ ਲੱਕੜ ਦਾ ਕਰਦਾ ਸੀਗਾ ਜੀ।
ਅੱਛਾ।
ਹਾਂਜੀ, ਕੋਠੀਆਂ 'ਚ ਮੈਂ ਕੰਮ ਕੀਤਾ ਜੀ, ਸਾਰਾ ਹੀ ਤਿਆਰ ਕਰਦੇ ਸੀਗੇ ਫਰਨੀਚਰ ਵਗੈਰਾ, ਵੁਡਨ ਪਾਲਿਸ਼ ਕਹਿੰਦੇ ਨੇ ਉਹਨੂੰ, ਪਾਲਿਸ਼ ਵੀ ਕਰਦੇ ਸੀ, ਲੱਕੜ ਦਾ ਕੰਮ ਸਾਰਾ ਕਰਦੇ ਸੀ ਅਸੀਂ।
ਹੂੰ। ਹੂੰ। ਜੀ।
ਤੇ ਚਲੋ ਪਰਮਾਤਮਾ ਨੇ ਹਰੇਕ ਕੰਮ 'ਚ ਹੀ ਲਾਇਆ। ਆਹ ਸਾਹਮਣੇ ਪੈਟਰੋਲ ਪੰਪ ਹੈ, ਤੇ ਪੈਟਰੋਲ ਪੰਪ ਤੇ ਵੀ ਆਪਾਂ ਕੰਮ ਕਰਿਆ ਹੋਇਆ ਜੀ।
ਜੀ। ਅੱਛਾ।
ਤੇਲ ਵੀ ਪਾਉਂਦੇ ਸੀ, ਹਵਾ ਵੀ ਪਾਉਂਦੇ ਸੀ।
ਅੱਛਾ।
ਹਾਂ, ਗੱਡੀਆਂ ਰੁਕਣੀਆਂ, ਹਵਾ। ਮੇਰੀ ਮੈਨੇਜਰ ਨੇ, ਮੇਰਾ ਮੈਨੇਜਰ ਯਾਰ ਦੋਸਤ ਹੈ, ਉਹਨੇ ਮੇਰੀ ਡਿਊਟੀ ਲਾਤੀ, ਕਹਿੰਦਾ ਤੂੰ ਹਵਾ ਪਾਣੀ ਹੈ।
ਹੂੰ।
ਨਾਲ ਦੇ ਕਹਿੰਦੇ ਜੀ ਅਸੀਂ ਹਵਾ ਨਹੀਂ ਪਾਵਾਂਗੇ, ਵੀ ਅਸੀਂ ਤੇਲ ਪਾਵਾਂਗੇ, ਅਸੀਂ ਹਵਾ ਨਹੀਂ ਪਾਵਾਂਗੇ।
ਹੂੰ। ਅੱਛਾ। ਅੱਛਾ।
ਮੇਰੀ ਡਿਊਟੀ ਲਾਤੀ, ਉਹ ਰੱਬ ਵੱਲੋਂ ਹੀ ਲਾ ਲਓ ਵੀ ਬਿਰਤੀ ਐਵੇਂ ਜੀ ਹੋ ਗਈ ਸੀ।
ਹਾਂ।
ਮੈਂ ਕੋਈ ਨਹੀਂ ਜੀ, ਮੈਂ ਗੱਡੀਆਂ ਦਾ ਦੋ ਮਹੀਨੇ ਮੈਂ ਉੱਥੇ ਹਵਾ ਪਾਉਂਦਾ ਰਿਹਾ ਹਾਂ, ਆਰਾਮ ਨਾਲ ਬਹਿ ਜਾਣਾ, ਮੈਂ ਹਵਾ ਪਾਣੀ ਕਰਨੀ।
ਹੂੰ।
ਤੇ ਮੈਨੂੰ ਕਈ ਪਿੰਡ ਵਾਲਿਆਂ ਨੇ ਚਲੋ ਕਿਹਾ, ਇੱਕ ਦੋ ਜਣਿਆਂ ਨੇ, ਕਹਿੰਦਾ ਯਾਰ ਤੂੰ ਪੱਗ ਬੰਨੀ ਹੈ, ਤੂੰ ਇੱਥੇ ਹਵਾ ਪਾ ਰਿਹਾ।
ਹੂੰ।
ਤੇ ਮੈਂ ਕਿਹਾ ਵੀਰੇ ਮੇਰਾ ਕੰਮ ਹੈ, ਮੇਰੀ ਕਿਰਤ ਹੈ, ਮੈਂ ਤਾਂ ਕਿਰਤ ਕਰ ਰਿਹਾ, ਵੀ ਮੈਂ ਕਿਹੜਾ ਕੋਈ ਦੋ ਵੀ ਕੋਈ ਹੋਰ ਕੰਮ ਕਰ ਰਿਹਾ ਆ।
ਅੱਛਾ। ਹੂੰ, ਕੰਮ ਤਾਂ ਛੋਟਾ ਵੱਡਾ ਨਹੀਂ ਆ।
ਮੈਂ ਪੰਪ ਤੇ ਲੱਗਾ, ਮੈਨੂੰ ਸੈਲਰੀ ਮਿਲਦੀ ਏ, ਮੈਂ ਤੇਲ ਪਾ ਰਿਹਾ।
ਹੂੰ।
ਮੈਂ ਕਈ ਵਿਚਾਰੇ ਪਿੱਛੋਂ ਧੱਕਾ ਲਾ ਕੇ ਰੇੜ ਕੇ ਆਉਂਦੇ ਨੇ, ਮੈਂ ਹਵਾ ਪਾ ਦਿੰਦਾ, ਉਹਨਾਂ ਨੂੰ ਵੀ ਸੌਖਾ ਹੋ ਜਾਂਦਾ, ਅਗਲਾ ਮੈਨੂੰ ਵੀ ਦੁਆਵਾਂ ਦੇ ਜਾਂਦਾ ਵੀ ਯਾਰ ਹਵਾ ਮਿਲ ਗਈ ਹੈ।
ਜੀ। ਹਾਂ, ਜੀ।
ਤੇ ਉਹ ਪਰਮਾਤਮਾ ਨੇ ਜਿਹੜੇ ਮੈਂ ਕੰਮ ਕੀਤੇ, ਉਹ ਪਰਮਾਤਮਾ ਮੈਨੂੰ ਫਲ ਦੇ ਰਿਹਾ ਜੀ ਉਹਦਾ।
ਜੀ।
ਵੀ ਆਪਾਂ ਸ਼ਰਮ ਸ਼ਰਮ ਪਹਿਲਾਂ ਹੈਗੀ ਸੀ, ਐਵੇਂ ਕਹੀਏ, ਪਹਿਲਾਂ ਮੈਂ ਕੰਮ ਨਹੀਂ ਸੀ ਕਰਦਾ ਹੈਗਾ ਕੋਈ।
ਹੂੰ।
ਚਲੋ ਮੈਨੂੰ ਹੁਣ ਦੋ ਹਜ਼ਾਰ ਮੈਂ ਚੌਦਾਂ ਦਾ ਲੱਗਾ ਜੀ, ਹੁਣ ਦੋ ਹਜ਼ਾਰ ਪੱਚੀ ਚੜ੍ਹਦੇ ਨੇ, ਮੈਨੂੰ ਗਿਆਰਾਂ ਬਾਰਾਂ ਸਾਲ ਹੋ ਗਏ ਜੀ ਕੰਮ ਕਰਦੇ, ਹਰੇਕ ਤਰ੍ਹਾਂ ਦਾ ਕੰਮ ਕਰਿਆ।
ਹਾਂਜੀ।
ਜਿਹਨੂੰ ਕਹਿੰਦੇ ਨੇ ਵਾਈਟ ਕਾਲਰ ਜੋਬ, ਉਹ ਵੀ ਕਰੀ ਹੋਈ ਹੈ।
ਜੀ।
ਵੀ ਇਹ ਨਹੀਂ ਹੈ ਵੀ ਇਕੱਲੇ ਦਿਹਾੜੀਆਂ ਕੀਤੀਆਂ ਨੇ, ਵਾਈਟ ਕਾਲਰ ਜੋਬ ਵੀ ਕਰੀ ਹੋਈ ਹੈ। ਮੈਂ ਐਲ ਐਨ ਟੀ ਫਾਈਨਾਂਸ ਦੇ ਵਿੱਚ ਐਜ਼ ਏ ਰਿਕਵਰੀ ਏਜੰਟ ਕੰਮ ਕਰਦਾ ਹੁੰਦਾ ਸੀਗਾ।
ਹੂੰ।
ਇਹ ਨਹੀਂ ਹੈ ਬੈਂਕ ਬੈਂਕਿੰਗ ਲਾਈਨ ਦਾ ਵੀ ਮੈਨੂੰ ਸਾਰਾ ਐਕਸਪੀਰੀਅੰਸ ਹੈ। ਮੈਂ ਇਹ ਨਹੀਂ ਹੈ ਵੀ ਇਕੱਲਾ ਅਸੀਂ ਦਿਹਾੜੀ ਕਰੀਏ, ਮੈਂ ਦਫ਼ਤਰ ਦੇ ਵਿੱਚ ਵੀ ਜਾਂਦਾ ਰਿਹਾ ਹਾਂ, ਐਸੀ ਗੱਲ ਨਹੀਂ ਹੈ।
ਜੀ। ਅੱਛਾ।
ਪਰ ਜਿਹੜਾ ਸਕੂਨ ਮੈਨੂੰ ਆਹ ਕੰਮ 'ਚ ਮਿਲਦਾ ਆ, ਉਹ ਕਿਸੇ ਕਿਸੇ ਕੰਮ 'ਚ ਨਹੀਂ ਹੈਗਾ।
ਫਿਰ ਪ੍ਰਾਈਵੇਟ ਜੌਬ ਕਰਦੇ ਕਰਦੇ ਖਿਆਲ ਕਿਵੇਂ ਆ ਗਿਆ ਕਿ ਮੈਂ ਆਪਦਾ ਕੰਮ ਸ਼ੁਰੂ ਕਰਨਾ?
ਖਿਆਲ ਐਦਾਂ ਸੀ ਜੀ, ਮੇਰੇ ਕੋਲ ਨਾ ਰੀਲਸ ਰੀਲਸ ਆਉਂਦੀਆਂ ਸੀ ਇੰਸਟਾਗ੍ਰਾਮ ਤੇ ਵੀ, ਜਿਵੇਂ ਉਹ ਕਹਿ ਨਹੀਂ ਦਿੰਦੇ ਹੈਗੇ ਵੀ ਵੀ ਜੇ ਤੁਹਾਡਾ ਪਰਿਵਾਰ ਗਰੀਬ ਹੈ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਉਹਨੂੰ ਅਮੀਰ ਬਣਾਉਣਾ।
ਹਾਂ।
ਤੇ ਉਹ ਚੀਜ਼ ਮੈਨੂੰ ਮੋਟੀਵੇਟ ਬਹੁਤ ਕਰਦੀ ਸੀ ਵੀ ਜੇ ਤੁਹਾਡਾ ਪਰਿਵਾਰ ਗਰੀਬ ਹੈ ਤੇ ਉਹਦੀ ਤੁਹਾਡੀ ਤੁਹਾਡਾ ਜ਼ਿੰਮੇਵਾਰੀ ਬਣਦੀ ਹੈ, ਜੇ ਤੁਸੀਂ ਗਰੀਬ ਪਰਿਵਾਰ 'ਚ ਜੰਮੇ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਪਰਿਵਾਰ ਨੂੰ ਅਮੀਰ ਬਣਾਉਣਾ।
ਹਾਂ। ਜੀ। ਜੀ।
ਫਿਰ ਉਹ ਗੱਲਾਂ ਮੈਨੂੰ ਬਹੁਤ ਮੋਟੀਵੇਟ ਕਰਦੀਆਂ ਸੀ।
ਹੂੰ।
ਫਿਰ ਉਹ ਪੈਸੇ ਵਾਲੀਆਂ ਰੀਲਾਂ ਬਹੁਤ ਆਉਂਦੀਆਂ ਸੀਗੀਆਂ ਵੀ ਜ਼ਬਾਨ ਚੱਲੇ ਨਾ ਚੱਲੇ, ਪੈਸਾ ਹਰ ਥਾਂ ਚੱਲ ਜਾਂਦਾ ਆ।
ਜੀ। ਜੀ।
ਉਹ ਫਿਰ ਮੈਨੂੰ ਰੀਲਾਂ ਬਹੁਤ ਮੇਰੇ ਨਾ ਮੇਰੇ ਕੋਲ ਇੰਸਟਾਗ੍ਰਾਮ ਤੇ ਆਉਂਦੀਆਂ ਹੀ ਰਹਿੰਦੀਆਂ ਸੀ, ਆਉਂਦੀਆਂ ਹੀ ਰਹਿੰਦੀਆਂ ਸੀਗੀਆਂ।
ਮੋਟੀਵੇਟ ਕਰ ਗਿਆ।
ਫਿਰ ਬਿਜ਼ਨਸ ਦੀ ਬਹੁਤ, ਕਿਉਂਕਿ ਮੈਂ ਨਾ ਐਮ ਐਲ ਐਮ ਜਿਹੜੀ ਆਉਂਦੀ ਹੈ ਨਾ ਕੰਪਨੀਆਂ, ਮੈਂ ਉਹਦੇ ਵੀ ਸੈਮੀਨਾਰ ਲਾਏ ਹੋਏ ਆ।
ਜੀ।
ਮੇਰਾ ਪੰਜਾਹ ਹਜ਼ਾਰ ਰੁਪਏ ਡੁੱਬਾ ਹੋਇਆ ਉਹਦੇ ਵਿੱਚ।
ਅੱਛਾ। ਓਕੇ।
ਤੇ ਪਰ ਹਾਂ, ਉਹਨਾਂ ਦੀ ਇੱਕ ਗੱਲ ਇਹ ਸੀਗੀ, ਪਰ ਉਹ ਬਿਜ਼ਨਸ ਨੂੰ ਬਹੁਤ ਚੰਗੀ ਤਰ੍ਹਾਂ ਐਨਾਲਿਸ ਕਰਦੇ ਸੀਗੇ ਵੀ ਜੇ ਬਿਜ਼ਨਸ ਕਰੋਗੇ ਤਾਂ ਤੁਹਾਨੂੰ ਇੰਨਾ ਪ੍ਰੋਫਿਟ ਹੋਏਗਾ, ਤੁਹਾਡੀ ਲਾਈਫ ਸਟਾਈਲ ਬਦਲ ਜਾਏਗਾ, ਤੁਸੀਂ ਇੱਦਾਂ ਹੋ ਜਾਏਗੇ।
ਹੂੰ। ਜੀ। ਜੀ।
ਉਹ ਚੀਜ਼ਾਂ ਮੇਰੇ ਦਿਮਾਗ 'ਚ ਵੀ ਵਾਕਈ ਗੱਲ ਗੱਲ ਤਾਂ ਸਹੀ ਹੈ।
ਕਹਿਣ ਦਾ ਮਤਲਬ ਉੱਥੋਂ ਤੁਹਾਨੂੰ ਹੁੰਗਾਰਾ।
ਹਾਂ, ਮੈਨੂੰ ਵਧੀਆ ਇਨਸਪੀਰੇਸ਼ਨ ਮਿਲੀ ਜੀ ਵੀ ਹਾਂ, ਜੇ ਆਪਾਂ ਆਪਣਾ ਬਿਜ਼ਨਸ ਕਰਾਂਗੇ ਤਾਂ ਅਸੀਂ ਆਪਣੇ ਮਾਲਕ ਆਪ ਬਣ ਸਕਦੇ ਹਾਂ।
ਹੂੰ। ਜੀ।
ਕਿਸੇ ਤੋਂ ਆਪਾਂ ਨੂੰ ਮਤਲਬ ਕਿ ਜਿਵੇਂ ਤੁਹਾਡਾ ਦਿਲ ਕਰੇਗਾ ਤੇ ਉਵੇਂ ਤੁਸੀਂ ਕੰਮ ਕਰ ਸਕਦੇ ਹੋ।
ਹੂੰ। ਜੀ।
ਕਿਸੇ ਤੋਂ ਤੁਹਾਨੂੰ ਮਤਲਬ ਕਿਸੇ ਦੇ ਅਧੀਨ ਹੋ ਕੇ ਚੱਲਣ ਦੀ ਲੋੜ ਨਹੀਂ ਹੈਗੀ।
ਹੂੰ।
ਆਪਣਾ ਬਿਜ਼ਨਸ ਕਰੋਗੇ, ਜੋਬ 'ਚ ਆਪਾਂ ਅੱਠ ਘੰਟੇ ਦੇ ਸਕਦੇ ਹਾਂ, ਬਾਰਾਂ ਘੰਟੇ ਦੇ ਸਕਦੇ ਹਾਂ।
ਜੀ।
ਬਿਜ਼ਨਸ ਇਹੋ ਜਿਹੀ ਚੀਜ਼ ਹੈ, ਚੌਵੀ ਘੰਟੇ ਮੰਗਦਾ ਆ, ਤੇ ਬੰਦਾ ਜੇ ਚੌਵੀ ਘੰਟੇ ਵੀ ਕੰਮ ਕਰਕੇ ਥੱਕਦਾ ਵੀ ਨਹੀਂ ਹੈਗਾ।
ਬਿਲਕੁਲ। ਜੀ।
ਜੋਬ ਤੁਸੀਂ ਅੱਠ ਘੰਟੇ ਦੀ ਵੀ ਕਰ ਲਓਗੇ, ਥੱਕ ਜਾਓਗੇ, ਬਾਰਾਂ ਘੰਟੇ ਦੀ ਕਰ ਲਓਗੇ, ਥੱਕ ਜਾਓਗੇ।
ਥੱਕ ਜਾਂਦੇ ਆ।
ਬਿਜ਼ਨਸ ਵਾਲਾ ਬੰਦਾ ਚੌਵੀ ਘੰਟੇ ਕੰਮ ਵੀ ਕਰੀ ਜਾਏਗਾ, ਆਫਿਸ 'ਚ ਬੈਠਾ ਰਹੇਗਾ, ਉਹਨੂੰ ਪਤਾ ਹੈ ਕਿਉਂਕਿ ਮੇਰਾ ਮੇਰਾ ਆਪਣਾ ਕੰਮ ਹੈ, ਵੀ ਮੈਂ ਆਪਣਾ ਬਿਜ਼ਨਸ ਕਰ ਰਿਹਾ, ਇਹਦਾ ਜਿੰਨਾ ਵੀ ਪ੍ਰੋਫਿਟ ਆਏਗਾ ਮੇਰੀ ਜੇਬ 'ਚ ਆਉਣਾ ਆ।
ਜੀ। ਮੇਰਾ ਆਪਣਾ ਕੰਮ ਹੈ। ਹੂੰ। ਜੀ, ਜੀ, ਜੀ।
ਮੈਂ ਕੋਈ ਕੱਟ ਕੋਈ ਇਹ ਨਹੀਂ ਹੈ ਵੀ ਦਸ ਵੀਹ ਪਰਸੈਂਟ ਮੈਂ ਕਿਸੇ ਨੂੰ ਦੇਣਾ ਜਾਂ ਉਹ ਦੇਣਾ ਆ।
ਜੀ।
ਵੀ ਇਹ ਚੀਜ਼ਾਂ ਮੈਨੂੰ ਬਹੁਤ ਮੋਟੀਵੇਟ ਕਰਦੀਆਂ ਸੀਗੀਆਂ ਜੀ।
ਹੂੰ।
ਤੇ ਚਲੋ ਪਰਮਾਤਮਾ ਨੇ, ਇਹ ਨਹੀਂ ਹੈ ਮੈਂ ਜੋਬ ਨੂੰ ਵੀ ਇਹ ਨਹੀਂ ਕਹਿੰਦੇ ਆ, ਚਲੋ ਪਰਮਾਤਮਾ ਨੇ ਜਦੋਂ ਵੀ ਜਿੰਨਾ ਵੀ ਜੋਬ ਕੀਤੀ ਅਸੀਂ ਵੀ, ਇਹ ਨਹੀਂ ਹੈ ਚਲੋ ਸਾਡਾ ਘਰ ਹਾਂ ਐਕਸਪੀਰੀਅੰਸ ਬਣਦਾ ਸਾਡਾ।
ਹੂੰ, ਚਲੋ ਉਹ ਵੀ ਇੱਕ ਆਪਣਾ ਐਕਸਪੀਰੀਅੰਸ ਬਣਦਾ ਆ ਨਾ, ਤਾਂ ਹੀ ਆਪਾਂ ਸਿੱਖਦੇ ਹਾਂ।
ਹਾਂ, ਜੇ ਜੋਬ ਨਾ ਕੀਤੀ ਹੁੰਦੀ, ਸਾਨੂੰ ਇੱਕ ਨਾ ਸਾਨੂੰ ਡਿਫਰੈਂਸ ਪਤਾ ਲੱਗਦਾ ਆ ਜੋਬ ਦਾ ਤੇ ਬਿਜ਼ਨਸ ਦਾ।
ਹਾਂਜੀ, ਬਿਜ਼ਨਸ।
ਹੁਣ ਜੇ ਮੈਂ ਜੋਬ ਨਾ ਕੀਤੀ ਹੁੰਦੀ, ਸ਼ਾਇਦ ਮੈਨੂੰ ਨਹੀਂ ਪਤਾ ਹੋਣਾ ਸੀਗਾ।
ਹੂੰ।
ਹੁਣ ਮੈਂ ਤਾਂ ਜੋਬ ਕੀਤੀ ਹੈ, ਕਾਫੀ ਜਗ੍ਹਾ ਤੇ ਕੀਤੀ ਹੈ।
ਜੀ।
ਫਿਰ ਸਭ ਤੋਂ ਵੱਡਾ ਕਾਰਨ ਹੈ ਜੋਬ ਦਾ, ਜਿਹੜੇ ਕਰਦੇ ਨੇ ਇੱਕ ਦੂਜੇ ਦੀਆਂ ਖਾਮੀਆਂ ਜਿਹੜੀਆਂ ਸਭ ਤੋਂ ਸਭ ਤੋਂ ਸਭ ਤੋਂ ਜਿਹੜੀ ਜੋਬ ਦੀ ਮੈਂ ਗੱਲ ਕਹਿੰਦਾ ਆ ਵੀ ਇੱਕ ਦੂਜੇ ਤੋਂ ਨਾ ਜੈਲਸੀ ਬਹੁਤ ਕਰਦੇ ਨੇ।
ਹਾਂ, ਪੋਲੀਟਿਕਸ ਬਹੁਤ ਚੱਲਦੀ ਆ। ਜੀ।
ਅਗਲਾ ਆਪਣੇ ਹਾਰਡ ਵਰਕ ਕਰਦਾ ਹੁੰਦਾ ਆ, ਵਧੀਆ ਕੰਮ ਕਰਦਾ ਹੁੰਦਾ ਆ, ਪਰ ਉਹਨੂੰ ਡੀਮੋਟੀਵੇਸ਼ਨ, ਉਹਦੀਆਂ ਉਹਦੀਆਂ ਗੱਲਾਂ, ਉਹਦੀਆਂ ਕਮੀਆਂ, ਉਹਦੀਆਂ ਖੂਬੀਆਂ ਨੂੰ ਕੋਈ ਨਹੀਂ ਕੋਈ ਨਹੀਂ ਦੇਖਦਾ ਵੀ ਇਹ ਬੰਦਾ ਮਿਹਨਤ ਕਰਦਾ ਆ, ਕੰਮ ਕਰਦਾ ਆ, ਉਹਨੂੰ ਕੋਈ ਨਹੀਂ ਦੇਖਦਾ।
ਹੂੰ। ਹੂੰ, ਜੀ। ਹੂੰ।
ਉਹਨੇ ਮਾੜੀ ਜਿਹੀ ਕੋਈ ਗਲਤੀ ਕਰਤੀ, ਬਸ ਪਤਾ ਲੱਗ ਜੇ, ਉਹ ਸੁਪਰਵਾਈਜ਼ਰ ਤੋਂ ਮੈਨੇਜਰ ਤੱਕ, ਮੈਨੇਜਰ ਤੋਂ ਬੋਸ ਤੱਕ ਜਾਂਦੇ ਟਾਈਮ ਨਹੀਂ ਲੱਗਦਾ ਹੈਗਾ।
<chuckles> ਜੀ, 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 ਜੀ।
ਬਸ ਇਹ ਇਹ ਮੈਨੂੰ ਥੋੜ੍ਹੀ ਜਿਹੀ ਇਰੀਟੇਟ ਕਰਦੀਆਂ ਸੀ ਚੀਜ਼ਾਂ ਵੀ ਵੀ ਮੈਂ ਕੰਮ ਮਿਹਨਤ ਨਾਲ ਕਰਦਾ ਆ, ਇਮਾਨਦਾਰੀ ਨਾਲ ਕਰਦਾ ਆ, ਪਰ ਉਹ ਕੋਈ ਨਹੀਂ ਕੋਈ ਨਹੀਂ ਦੇਖਦਾ।
ਹੂੰ।
ਜੇ ਮਾੜੀ ਜਿਹੀ ਕੋਈ ਵੇਖੋ ਗਲਤੀ ਹੋ ਗਈ ਜਾਂ ਉਹ ਹੋ ਗਈ, ਉਹ ਝੱਟ ਦੇਖ ਲੈਂਦੇ ਨੇ।
ਜੀ। ਤੇ ਉਹ ਤੇ ਫਿਰ ਸਾਰੇ ਦੇਖਦੇ ਆ, ਹਾਂ।
ਉਹ ਮੈਂ ਨਾਲੇ ਸ਼ਾਇਦ ਕਿਸੇ ਦੇ ਸਾਹਮਣੇ ਵੀ ਨਾ ਹੋਈ ਹੋਵੇ, ਉਹ ਤਾਂ ਵੀ ਪਤਾ ਲੱਗ ਜਾਂਦੀ ਸੀ।
ਜੀ, ਬਿਲਕੁਲ।
ਪਰ ਹਾਰਡ ਵਰਕ ਨਹੀਂ ਸੀ ਕੋਈ ਵੀ, ਸਲਾਹ ਦਾ ਨਹੀਂ ਸੀ ਹੈਗਾ। ਪਰ ਫਿਰ ਮੈਂ ਮੇਰੇ ਮਨ ਦਾ ਸ਼ੌਂਕ ਸੀ ਵੀ ਜੇ ਮੈਂ ਆਪਣੀ ਮਿਹਨਤ ਦੇਵਾਂਗਾ ਤਾਂ ਮੈਂ ਆਪਣੇ ਕੰਮ 'ਚ ਹੀ ਦੇਵਾਂ, ਸ਼ਾਇਦ ਮੈਨੂੰ ਇਹ ਪੰਜ ਸਾਲਾਂ ਬਾਅਦ, ਦਸ ਸਾਲਾਂ ਬਾਅਦ ਮੈਨੂੰ ਰੀਪੇ ਜ਼ਰੂਰ ਕਰੇਗੀ, ਇਹ ਕੰਮ ਮੈਨੂੰ ਜ਼ਰੂਰ ਰੀਪੇ ਕਰੇਗਾ ਤੇ ਮਾਲਕ ਕਿਰਪਾ ਕਰੇਗਾ ਵੀ ਵਧੀਆ ਆਪਣਾ ਸਿਸਟਮ ਹੋਰ ਬਣੇਗਾ ਵਧੀਆ ਮਾਲਕ ਦੀ ਕਿਰਪਾ ਨਾਲ।
ਸਹੀ ਗੱਲ ਹੈ। ਹੂੰ। ਹੂੰ, ਮਿਲ ਗਿਆ। ਜੀ। ਫਿਰ ਪਰਿਵਾਰ ਨੂੰ ਜਦੋਂ ਤੁਸੀਂ ਦੱਸਿਆ ਕਿ ਮੈਂ ਅ, ਜੋਬ ਛੱਡ ਕੇ ਮੈਂ ਆਪਦਾ ਕੰਮ ਸ਼ੁਰੂ ਕਰਨਾ ਆ, ਤੇ ਕਈ ਵਾਰ ਪਰਿਵਾਰ ਕਹਿ ਦਿੰਦਾ ਕਿ ਰਿਸਕ ਨਾ ਲੈ ਜਾਂ ਇੰਨੇ ਪੈਸੇ ਡੋਬ ਦੇਣੇ ਆ, ਹਾਲਾਂਕਿ ਚਲੋ ਕੰਮ ਜਿਸ ਹਿਸਾਬ ਨਾਲ ਸ਼ੁਰੂ ਕਰਨਾ ਚਾਹੀਦਾ ਉਸੇ ਹਿਸਾਬ ਨਾਲ ਪੈਸੇ ਵੀ ਲੱਗ ਜਾਂਦੇ ਆ ਨਾ।
ਬਿਲਕੁਲ ਜੀ ਬਿਲਕੁਲ।
ਤੇ ਕੀ ਰਿਸਪੋਂਸ ਸੀਗਾ ਤੁਹਾਡੇ ਪਰਿਵਾਰ ਦਾ?
ਘਰਦਿਆਂ ਦਾ ਤਾਂ ਐਵੇਂ ਸੀਗਾ ਜੀ, ਮੈਂ ਘਰਦਿਆਂ ਨੂੰ ਇਹੀ ਕਿਹਾ ਵੀ ਮੈਂ ਜਾਂ ਤਾਂ ਵੀ ਅਸੀਂ ਬਾਹਰ ਦਾ ਲਾਵਾਂਗੇ ਜੀ, ਕਿਉਂਕਿ ਮੇਰਾ ਮਨ ਸੀਗਾ ਬਾਹਰ ਜਾਣ ਦਾ, ਕਿਉਂਕਿ ਸਾਡੇ ਪਿੰਡ 'ਚ ਤੁਹਾਨੂੰ ਐਵੇਂ ਕਹਾਂ ਸਾਡਾ ਸਾਰਾ ਪਿੰਡ ਹੀ ਬਾਹਰ ਹੈ, ਸਾਰੇ ਮੁੰਡੇ ਸਾਡੇ ਨਾਲ ਦੇ ਵੀ ਬਾਹਰ ਹੈ।
ਹਾਂ। ਹੂੰ। ਜੀ।
ਤੇ ਸਾਡਾ ਮਨ ਵੀ ਸੀ ਕਿਉਂਕਿ ਜਦੋਂ ਸਟੋਰੀ ਉਹਨਾਂ ਨੇ ਲਾਣੀ ਜਾਂ ਕੋਈ ਚੀਜ਼ ਉਹਨਾਂ ਨੇ, ਚਲੋ ਸਾਡੇ ਮਨ 'ਚ ਵੀ ਹੁੰਦਾ ਸੀ ਵੀ ਵੀ ਅਸੀਂ ਵੀ ਮਿਹਨਤ ਕਰਾਂਗੇ, ਇਹ ਚੀਜ਼ਾਂ ਲਵਾਂਗੇ।
ਹੁੰਦਾ ਹੀ ਹੈ। <chuckles> ਹਾਂ।
ਚਲੋ ਸਾਡਾ ਬਾਹਰ ਦਾ ਪਰਮਾਤਮਾ ਦੀ ਕਿਰਪਾ, ਚਲੋ ਕੋਈ ਐਸਾ ਹੀਲਾ ਨਹੀਂ ਬਣਿਆ ਸਾਡਾ ਬਾਹਰ ਦਾ, ਕੋਈ ਇੰਨੇ ਪੈਸੇ ਨਹੀਂ ਸੀ ਹੈਗੇ ਸਾਡੇ ਕੋਲ ਤੇ ਪੈਸਾ ਲੱਗਦਾ ਬਾਹਰ ਜਾਣ ਵਾਸਤੇ ਜੀ, ਤੇ ਵਿਆਜ ਤੇ ਵੀ ਚੱਕਣਾ ਪੈ ਜਾਂਦਾ ਕਈ ਵਾਰ ਜੀ।
ਜੀ। ਬਿਲਕੁਲ।
ਤੇ ਫਿਰ ਉਹ ਡੈਡੀ ਜੀ ਕਹਿੰਦੇ ਵੀ ਅਜੇ ਆਪਣਾ ਇੰਨਾ ਸਿਸਟਮ ਨਹੀਂ ਹੈਗਾ ਬਾਹਰ ਦਾ ਜਾਣ ਦਾ, ਕਿਉਂ ਮੇਰੀਆਂ ਤਿੰਨ ਭੈਣਾਂ ਨੇ ਜੀ, ਭੈਣ ਦਾ ਵਿਆਹ ਕੀਤਾ ਸੀਗਾ ਜੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਸਾਡਾ ਉੱਥੇ ਵੀ ਖਰਚਾ ਹੋ ਗਿਆ ਸੀਗਾ।
ਜੀ। ਹੂੰ। ਹੂੰ।
ਤੇ ਉਹ ਫਿਰ ਫਿਰ ਮੇਰੇ ਮਨ 'ਚ ਫਿਰ ਮੇਰੇ ਮਨ 'ਚ ਵੀ ਚਲੋ ਹੁੰਦਾ ਸੀ ਵੀ ਬਾਹਰ ਜਾ ਕੇ ਮਿਹਨਤ ਕਰਾਂਗੇ, ਕਿਉਂ ਅਸੀਂ ਕੋਈ ਨਸ਼ਾ ਨਹੀਂ ਲਾਇਆ ਸਰੀਰ ਨੂੰ, ਉਹ ਤਾਂ ਨਹੀਂ ਲਾਇਆ ਹੈਗਾ ਕੋਈ ਸਾਡੇ ਘਰਦਿਆਂ ਨੂੰ ਸਾਡੇ 'ਤੇ ਮਾਣ ਹੋਵੇ ਵੀ ਹਾਂ ਇਹ ਬਾਹਰ ਜਾ ਕੇ ਕੰਮ ਕਰ ਲੂਗਾ।
ਹੂੰ। ਜੀ। ਹਾਂ।
ਕਿਉਂਕਿ ਕਿਸੇ ਨੇ ਦਸ ਬਾਰਾਂ ਲੱਖ ਰੁਪਈਆ ਆਪਣੇ ਘਰਦਿਆਂ ਨੇ ਵੀ ਜੇ ਲਾਣਾ ਨਾ, ਤਾਂ ਉਹ ਵੀ ਸੋਚਦਾ ਵੀ ਮੇਰਾ ਮੁੰਡਾ ਮਿਹਨਤੀ ਹੈ ਕਿ ਨਹੀਂ ਹੈ, ਮੈਂ ਤੇ ਲਾ ਦਾਂ, ਮੈਨੂੰ ਵੀ ਕੰਮ ਕਰੇਗਾ ਕਿ ਨਹੀਂ ਕਰੇਗਾ।
ਜੀ। ਬਿਲਕੁਲ।
ਆਪਣੇ ਆਪ ਨੂੰ ਅਸੀਂ ਸਾਫ਼ ਰੱਖਿਆ, ਕੋਈ ਅਸੀਂ ਲੜਾਈ ਝਗੜੇ 'ਚ ਨਹੀਂ ਕਦੇ ਪਏ ਹੈਗੇ, ਨਾ ਕੋਈ ਨਸ਼ਾ ਸਰੀਰ ਨੂੰ ਲਾਇਆ, ਨਾ ਹੀ ਕੋਈ ਪਿੰਡ ਦੇ ਵਿੱਚ ਇਹੋ ਜਿਹੀ ਕੋਈ ਆਪਾਂ ਗੱਲਬਾਤ ਕਰੀ ਜਿਹਨਾਂ ਸਾਡੇ ਘਰਦਿਆਂ ਦਾ ਸਿਰ ਨੀਵਾਂ ਹੋਵੇ ਜਾਂ ਕੁਝ ਹੋਵੇ।
ਜੀ। ਜੀ।
ਹੁਣ ਪਿੰਡ ਦੇ ਵਿੱਚ ਸਾਡਾ ਐਵੇਂ ਕੀ ਹੈ ਵੀ ਹਰੇਕ ਹੀ ਕੋਈ ਹਰੇਕ ਨਾਲ ਹੀ ਸਾਡਾ ਪ੍ਰੇਮ ਪਿਆਰ ਹੈ ਤੇ ਹਰੇਕ ਹੀ ਕੋਈ ਇੱਜ਼ਤ ਕਰਦਾ ਆ, ਵੀ ਐਸੀ ਗੱਲ ਨਹੀਂ ਹੈ ਵੀ ਕੋਈ ਸਾਡੇ ਤੋਂ ਕੋਈ ਸਾਡਾ ਲੱਗਣ ਵਾਲਾ ਸਿਸਟਮ ਹੋਵੇ, ਕੋਈ ਨਹੀਂ ਹੈ।
ਹੂੰ। ਜੀ। ਹੂੰ।
ਅਸੀਂ ਆਪਣੀ ਰਜਾ 'ਚ ਮਤਲਬ ਕਿ ਆਪਣੇ ਬਿਲਕੁਲ ਸਿੰਪਲ ਆਪਣਾ ਰੱਖਦੇ ਹਾਂ ਵੀ।
ਜੀ।
ਫਿਰ ਦੂਜੀ ਗੱਲ ਇਹ, ਕੋਈ ਸਾਨੂੰ ਸਤਿ ਸ੍ਰੀ ਅਕਾਲ ਬੁਲਾਵੇ ਜਾਂ ਨਾ ਬੁਲਾਵੇ, ਸਾਡਾ ਫਰਜ਼ ਹੁੰਦਾ ਅਸੀਂ ਆਪ ਹੀ ਬੁਲਾ ਦਿੰਦੇ ਹਾਂ। ਅਸੀਂ ਵੇਟ ਨਹੀਂ ਕਰਦੇ ਹੈਗੇ ਵੀ ਉਹ ਬੁਲਾਏਗਾ ਤਾਂ ਅਸੀਂ ਫਿਰ ਬੁਲਾਵਾਂਗੇ।
ਅੱਛਾ। ਜੀ।
ਸਾਡਾ ਨੇਚਰ ਹੀ ਐਵੇਂ ਜਿਹਾ ਆ, ਜੇ ਕੋਈ ਗਲੀ 'ਚ ਵੀ ਲੰਘਦਾ ਹੋਏਗਾ ਅਸੀਂ ਆਪ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਹਾਂ।
ਹੂੰ। ਮਿਲਣਸਾਰ ਹੋ।
ਹਾਂ ਬਸ ਅਸੀਂ ਆਪ ਸਤਿ ਸ੍ਰੀ ਅਕਾਲ ਵੀ ਸਤਿ ਸ੍ਰੀ ਅਕਾਲ ਜੀ, ਪਤਾ ਨਹੀਂ ਕਿਉਂ ਆਪਣੇ ਆਪ ਹੀ ਨਿਕਲ ਜਾਂਦੀ ਹੈ।
<chuckles> ਜੀ। ਹਾਂ।
ਕੋਈ ਨਹੀਂ ਗਲੀ 'ਚ ਜਾ ਰਿਹਾ ਹੋਏਗਾ ਅਸੀਂ ਕਹਾਂਗੇ ਸਤਿ ਸ੍ਰੀ ਅਕਾਲ ਜੀ, ਪੈਰੀ ਹੱਥ ਲਾ ਦਈਦਾ ਜੀ।
ਜੀ, ਹੂੰ।
ਉਹ ਦੁਆਵਾਂ ਹੀ ਦਿੰਦੇ ਨੇ ਜੀ, ਉਹਨਾਂ ਨੇ ਕਿਸੇ ਨੇ ਕਿਹੜਾ ਕੋਈ ਕਹਿਣਾ ਆ, ਉਹ ਦੁਆਵਾਂ ਹੀ ਦਿੰਦੇ ਨੇ ਜੀ।
ਹਾਂ।
ਬਾਕੀ ਵਧੀਆ ਪਰਮਾਤਮਾ ਨੇ ਕਿਰਪਾ ਕਰੀ ਹੈ ਜੀ, ਵੀ ਸ਼ਾਂਤੀ ਹੈ ਆਪਣੇ ਮਨ 'ਚ, ਵੀ ਚੌਵੀ ਘੰਟੇ ਨਾ ਮੱਥਾ ਖਿੜਿਆ ਹੀ ਰਹਿੰਦਾ।
ਹੂੰ। ਕਈ ਵਾਰ ਐਵੇਂ ਹੁੰਦਾ ਨਾ ਕਿ ਆਪਾਂ ਅ, ਅੱਜ ਜਿਹੜੇ ਯੂਥ ਆ, ਉਹਨੂੰ ਇਹ ਕਿਹਾ ਜਾਂਦਾ ਹੈ ਕਿ ਅ, ਛੇਤੀ ਮੁਕਾਮ ਤੇ ਪਹੁੰਚਣ ਦੇ ਲਈ ਵੀ ਮਤਲਬ ਭੱਜ ਦੌੜ ਲੱਗੀ ਵੀ ਆ, ਦਿਮਾਗ ਦੇ ਵਿੱਚ ਵੀ ਖੁਲਬਲੀ ਮਚੀ ਰਹਿੰਦੀ ਹੈ ਕਿ ਮੈਂ ਛੇਤੀ ਅਮੀਰ ਹੋਵਾਂ, ਮੇਰੇ ਕੋਲ ਇੰਨਾ ਪੈਸਾ ਹੋਵੇ। ਕਈ ਵਾਰ ਉਸ ਚੱਕਰ ਦੇ ਵਿੱਚ ਗਲਤ ਕਦਮ ਵੀ ਚੁੱਕ ਲੈਂਦੇ ਆ ਨਾ। ਹਾਲਾਂਕਿ ਕੋਈ ਵੀ ਕੰਮ ਆ, ਉਹ ਸਟੈਪ ਬਾਏ ਸਟੈਪ ਚੱਲਿਆ ਜਾਵੇ ਤਾਂ ਬੈਟਰ ਆਪਾਂ ਨੂੰ ਪ੍ਰੋਫਿਟ ਦਿੰਦਾ ਹੈ।
ਬਿਲਕੁਲ ਜੀ,
ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੀ ਮੈਂ ਹੁਣ ਇੱਥੇ ਸੰਤੁਸ਼ਟ ਹਾਂ, ਕੀ ਲੱਗਦਾ ਕਿ ਤੁਹਾਨੂੰ ਇਹ ਦਿਲ ਨੂੰ ਖੁਸ਼ੀ ਦਿੰਦੀ ਹੈ, ਸੰਤੁਸ਼ਟੀ ਮਹਿਸੂਸ ਕਰਵਾਉਂਦੀ ਹੈ ਇਹ ਕੰਮ?
ਬਿਲਕੁਲ ਜੀ, ਬਿਲਕੁਲ।
ਹੂੰ।
ਪਤਾ ਕੀ ਗੱਲ ਹੈ, ਜਦੋਂ ਆਪਾਂ ਦੁਨੀਆ 'ਚ ਵਿਚਰਦੇ ਹਾਂ ਨਾ ਜੀ, ਦੁਨੀਆ ਦਾ ਮੇਨ ਫੰਡਾ ਹੈ ਪੈਸਾ ਕਮਾਓ, ਪੈਸਾ ਕਮਾਓ, ਪੈਸਾ ਕਮਾਓ, ਪੈਸਾ ਕਮਾਓ।
ਜੀ।
ਪਰ ਜਦੋਂ ਆਪਾਂ ਗੁਰੂ ਘਰ 'ਚ ਜਾਂਦੇ ਹਾਂ ਨਾ ਜੀ, ਗੁਰੂ ਘਰ ਦੇ ਵਿੱਚ ਜਾਣ ਨਾਲ ਜੀ ਪੈਸੇ ਦੀ ਭੁੱਖ ਵੀ ਮਿਟਦੀ ਹੈ ਬੰਦੇ ਦੀ, ਮਨ 'ਚ ਸ਼ਾਂਤੀ ਆਉਂਦੀ ਹੈ।
ਹੂੰ।
ਮੈਨੂੰ ਮਹੀਨਾ ਦੋ ਮਹੀਨਾ ਹੋ ਗਿਆ ਜੀ ਮੈਂ ਪੈਦਲ ਯਾਤਰਾ ਕਰਦਾ ਹਾਂ ਸਵੇਰੇ, ਤੁਸੀਂ ਮੇਰੀਆਂ WhatsApp ਤੇ ਸਟੇਟਸ ਵੀ ਦੇਖਦੇ ਹੋਵੋਗੇ।
ਅੱਛਾ। ਜੀ।
ਮੈਨੂੰ ਡੇਢ ਮਹੀਨਾ ਹੋ ਗਿਆ ਜੀ। ਇੱਥੋਂ ਛੇ ਕਿਲੋਮੀਟਰ ਦੂਰ ਹੈ ਬਹਾਦਰਗੜ੍ਹ ਸਾਹਿਬ ਜੀ, ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਹੈ ਜੀ।
ਜੀ।
ਮੈਨੂੰ ਉੱਥੇ ਡੇਢ ਮਹੀਨਾ ਹੋ ਗਿਆ ਪੈਦਲ ਯਾਤਰਾ ਕਰਦੇ ਨੂੰ, ਤੇ ਜਦੋਂ ਮੈਂ ਉੱਥੇ ਜਾਂਦਾ ਨਾ ਜੀ, ਮੈਨੂੰ ਬਹੁਤ ਸ਼ਾਂਤੀ ਮਿਲਦੀ ਹੈ।
ਹੂੰ।
ਹੁਣ ਮੈਂ ਇੱਥੇ ਵੀ ਬੈਠਾ ਹਾਂ ਨਾ,
ਕਹਿਣ ਦਾ ਮਤਲਬ ਉਸ ਅ, ਚੀਜ਼ ਨੇ ਤੁਹਾਨੂੰ ਸਬਰ ਤੇ ਸੰਤੋਖ ਬਖਸ਼ਤਾ।
ਬਹੁਤ ਹੁਣ ਇੱਥੇ ਮੈਂ ਬੈਠਾ ਹਾਂ, ਮੈਂ ਕੋਈ ਕੈਲਕੂਲੇਸ਼ਨ ਨਹੀਂ ਕਰ ਕਰਕੇ ਆਇਆ ਵੀ ਅੱਜ ਮੈਂ ਇੰਨੇ ਬਣਾ ਕੇ ਲੈ ਕੇ ਜਾਣੇ ਨੇ, ਮੈਂ ਇੰਨੇ।
ਹਾਂ।
ਮੈਂ ਬੈਠਾ ਹਾਂ ਤੁਹਾਡੇ ਕੋਲ ਸ਼ਾਂਤੀ ਨਾਲ ਬੈਠਾ ਹਾਂ ਮੈਂ ਮੈਂ ਉਹਦੇ ਆਸਰੇ, ਪਰਮਾਤਮਾ ਦੇ ਆਸਰੇ ਬੈਠਾ ਹਾਂ ਵੀ ਜੋ ਉਹਨੇ ਮੇਰੀ ਸ਼ਾਮ ਨੂੰ ਝੋਲੀ 'ਚ ਪਾ ਕੇ ਭੇਜਣਾ ਆ, ਮੈਂ ਉਹੀ ਲੈ ਕੇ ਜਾਣਾ ਆ।
ਜੀ। ਹਾਂ। ਜੀ।
ਮੈਂ ਕੋਈ ਕੈਲਕੂਲੇਸ਼ਨ ਨਹੀਂ ਲਾਣੀ, ਮੈਂ ਕੋਈ ਐਡਵਰਟਾਈਜ਼ਮੈਂਟ ਨਹੀਂ ਕਰਨੀ ਹੈਗੀ ਵੀ ਮੇਰੇ ਕੋਲ ਗਾਹਕ ਜ਼ਿਆਦਾ ਆਉਣ ਤੇ ਪਿੱਛੇ ਵਾਲੇ ਕੋਲ ਘੱਟ ਜਾਣ।
ਹਾਂ।
ਮੈਂ ਆਪਣੇ ਅੱਡੇ ਤੇ ਬੈਠਾ ਆ, ਬਿਲਕੁਲ ਸ਼ਾਂਤੀ ਨਾਲ ਬੈਠਾ ਆ, ਤੇ ਮੇਰਾ ਮਾਲਕ ਮੈਨੂੰ ਵੀ ਵਧੀਆ ਹੀ ਦੇ ਕੇ ਭੇਜਦਾ ਆ।
ਜੀ, ਜੀ। ਹੂੰ। ਹੂੰ।
ਤੇ ਇਹ ਨਹੀਂ ਹੈ ਵੀ ਮੈਂ ਵੀ ਵੀ ਜ਼ਿਆਦਾ ਵੀ ਆ, ਮੈਨੂੰ ਦੋ ਸੌ, ਮੇਰਾ ਦੋ ਸੌ ਬਣ ਜੇ, ਮੈਨੂੰ ਉਹ 'ਚ ਵੀ ਸ਼ਾਂਤੀ ਰਹਿੰਦੀ ਹੈ।
ਹੂੰ। ਜੀ।
ਕਿਉਂ ਮੇਰਾ ਖਰਚਾ ਹੀ ਨਹੀਂ ਹੈ ਕੋਈ ਜੀ।
ਜੀ।
ਮੈਂ ਕਿਹੜਾ ਸ਼ਾਮ ਨੂੰ ਕੋਈ ਕੋਈ ਨਸ਼ਾ ਕਰਨਾ ਆ।
ਬਿਲਕੁਲ।
ਦਾਲ ਰੋਟੀ ਖਾਈਦੀ ਘਰ ਜਾ ਕੇ, ਵਧੀਆ ਮਾਂ ਦੇ ਹੱਥ ਦੀ ਸਬਜ਼ੀ ਵਧੀਆ ਖਾਈਦੀ ਹੈ, ਖਾ ਕੇ ਆਪਣਾ ਆਰਾਮ ਨਾਲ ਸੌਂ ਜੀਦਾ ਜੀ।
ਹੂੰ। ਜੀ।
ਤੇ ਉਹ ਪਰ ਇਹ ਚੀਜ਼ਾਂ ਸਾਨੂੰ ਜੋਬ ਨੇ ਹੀ ਸਿਖਾਈਆਂ ਨੇ, ਲਿਮਟ 'ਚ ਰਹਿਣਾ।
ਜੀ, ਹੂੰ।
ਇਹ ਨਹੀਂ ਹੈ ਵੀ ਅਸੀਂ ਉਹ ਸਾਨੂੰ ਲਿਮਟ 'ਚ ਤਾਂ ਰਹਿਣਾ ਸਿਖਾਇਆ ਕਿਉਂਕਿ ਅੱਠ ਹਜ਼ਾਰ ਸੈਲਰੀ ਹੁੰਦੀ ਸੀ, ਉਹ 'ਚ ਦੋ ਹਜ਼ਾਰ ਸਾਡੇ ਤੇਲ ਦਾ ਖਰਚਾ, ਤਿੰਨ ਸੌ ਚਾਰ ਸੌ ਰੁਪਇਆ ਜੀਓ 'ਚ ਪਵਾਉਣਾ ਪੈਂਦਾ ਸੀਗਾ ਜੀ ਫੋਨ 'ਚ।
ਸਹੀ ਹੈ। ਜੀ। ਹਾਂ, ਫਿਰ ਪੂਰੇ ਮਹੀਨੇ ਦਾ ਖਰਚਾ ਵੀ ਕੱਢਣਾ, ਹਾਂ।
ਮਹੀਨੇ ਦਾ ਖਰਚਾ ਸਾਡੇ ਕੋਲ, ਮੇਰੀ ਜੇਬ 'ਚ ਦਸ ਰੁਪਏ ਵੀ ਨਹੀਂ ਹੁੰਦੇ। ਮੇਰਾ ਹੁਣ ਤੁਹਾਨੂੰ ਮੈਂ ਐਵੇਂ ਦੱਸਾਂ ਜੀ, ਮੇਰੇ ਫਰੈਂਡ ਸਰਕਲ ਨੂੰ ਮੇਰਾ ਸਾਰਾ ਹੀ ਪਤਾ ਆ, ਜਿੰਨੇ ਮੇਰੇ ਫਰੈਂਡ ਨੇ, ਹੁੰਦੇ ਨਹੀਂ ਸੀ ਪੈਸੇ ਜੀ ਜੇਬ 'ਚ, ਸਾਰੇ ਕਿਸ਼ਤਾਂ 'ਚ ਲੰਘ ਜਾਣੇ ਜੀ।
ਹਾਂਜੀ। ਅੱਛਾ, ਹੂੰ। ਹੂੰ। ਜੀ।
ਡੈਡੀ ਜੀ ਨੇ ਕਹਿਣਾ ਇੱਧਰ ਦੇਣੇ ਆ, ਜਿਹਦੇ ਕੋਲ ਵਿਆਜ ਤੇ ਫੜੇ ਹੁੰਦੇ ਸੀ ਉਹਨਾਂ ਦੇ ਦੇ ਤੇ, ਮਤਲਬ ਕਿ ਕੁਛ ਵੀ ਨਹੀਂ ਸੀ ਰਹਿੰਦਾ।
ਹੂੰ।
ਤੇਲ ਅਤੇ ਪੰਜਾਹ ਰੁਪਏ ਵੀ ਸਾਨੂੰ ਕਿਧਰ ਅਰੇਂਜ ਕਰਨੇ ਪੈਂਦੇ ਸੀ ਵੀ ਤੇਲ ਵੀ ਪੰਜਾਹ ਰੁਪਏ ਆ ਜਾਣ, ਮੋਟਰਸਾਈਕਲ ਤੇ ਤੇਲ ਪਾਈਏ ਤੇ ਜਾ ਕੇ ਦਿਹਾੜੀ ਲਾਈਏ ਜੀ।
ਜੀ।
ਤੇ ਚਲੋ ਪਰਮਾਤਮਾ ਨੇ ਉਹ ਵੀ ਦਿਨ ਉਹ ਫਿਰ ਸਾਨੂੰ ਉਹ ਚੀਜ਼ਾਂ ਸਾਨੂੰ ਹੁਣ ਪੇ ਆਊਟ ਕਰ ਰਹੀਆਂ ਨੇ ਵੀ ਅਸੀਂ ਲਿਮਟ 'ਚ ਚੱਲਦੇ ਹਾਂ, ਵੀ ਆਪਣਾ ਖਰਚਾ ਲਿਮਟ 'ਚ ਰੱਖਣੇ ਆ, ਵੀ ਇਹ ਨਹੀਂ ਹੈ ਵੀ ਅਸੀਂ ਕੋਈ ਵੀ ਜ਼ਿਆਦਾ ਖਰਚਾ ਕਰਤਾ।
ਜੀ, ਬਿਲਕੁਲ, ਹੂੰ। ਪਰ ਅੱਜ-ਕੱਲ੍ਹ ਤਾਂ ਅ, ਆਹ ਲੱਗੇਗਾ ਕਿ ਯੂਥ ਨੂੰ ਹੀ ਬੋਲੀ ਜਾਂਦੇ ਆ ਨਾ।
ਹਾਂਜੀ।
ਤੇ ਅੱਜ ਕੱਲ੍ਹ ਤਾਂ ਯੂਥ ਨੂੰ ਇੱਦਾਂ ਹੈ ਕਿ ਅਸੀਂ ਅ, ਚਮਕ ਦਮਕ ਕੇ ਰਹੀਏ, ਸਾਡਾ ਸਟੇਟਸ ਹੋਵੇ, ਸਾਡਾ ਸਟੈਂਡਰਡ ਹੋਵੇ, ਉਸ ਚੀਜ਼ਾਂ ਦੇ ਪਿੱਛੇ ਭੱਜਦੇ ਆ। ਤੇ ਪਰ ਬੇਸ਼ੱਕ ਉਵੇਂ ਕਮਾਈ ਕਈ ਵਾਰ ਨਹੀਂ ਵੀ ਹੁੰਦੀ ਹੈ ਨਾ। ਪਰ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਉਹਨਾਂ ਚੀਜ਼ਾਂ ਦੀ ਇੰਨੀ ਹੈ ਨਹੀਂ, ਕਿ ਇਹ ਕੀ ਸ਼ੌਂਕ ਹੁੰਦਾ ਹੈ ਜਾਂ?
ਨਹੀਂ ਨਹੀਂ, ਸ਼ੌਂਕ ਨਹੀਂ। ਦੇਖੋ ਜੀ, ਇਹ ਤਾਂ ਆਪਣੇ ਮਾਂ ਪਿਓ ਦੀ ਆਪਾਂ ਰਿਸਪੈਕਟ ਕਰਦੇ ਹਾਂ ਜੀ, ਕਿਉਂਕਿ ਆਪ ਆਪਾਂ ਨੂੰ ਪਤਾ ਉਹਨਾਂ ਕੋਲ ਕਿੰਨਾ ਕੁਝ ਹੈ ਜੀ, ਆਪਾਂ ਨੂੰ ਪਤਾ ਹੈ, ਆਪਾਂ ਉਸੇ ਹਿਸਾਬ ਨਾਲ ਚੱਲਦੇ ਹਾਂ।
ਹੂੰ।
ਇਹ ਨਹੀਂ ਹੈ ਚਮਕ ਦਮਕ ਵਾਲੀ ਗੱਲ, ਤਾਂ ਸ਼ੌਕੀਨੀ ਤਾਂ ਅਸੀਂ ਵੀ ਬਹੁਤ ਲਾਈ ਹੈ ਜੀ।
ਜੀ।
ਅਸੀਂ ਜਿਹੜੇ ਵਿਆਹ ਤੇ ਵੀ ਜਾਂਦੇ ਸੀ, ਲਾ ਲਓ ਹਿਸਾਬ, ਚਾਹੇ ਘਰ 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 ਵੇਖ ਕੇ ਕੋਈ ਕਹਿ ਸਕਦਾ ਗਰੀਬ ਹੈ, ਪਰ ਸ਼ੌਕੀਨੀ ਵੇਖ ਕੇ ਕੋਈ ਨਹੀਂ ਸੀ ਕਹਿ ਸਕਦਾ ਵੀ ਇਹ ਗਰੀਬ ਕਰਦਾ।
<laughs> ਅੱਛਾ, ਉਹ ਸ਼ੌਂਕ ਵੀ ਪੂਰੇ ਕੀਤੇ ਆ।
ਹਾਂ, ਸ਼ੌਂਕ ਵੀ ਪੂਰੇ ਕੀਤੇ ਆ ਜੀ, ਮਹਿੰਗਾ ਮਹਿੰਗਾ ਬਰੇਜ਼ਰ ਵੀ ਪਾਇਆ ਜੀ, ਜੁੱਤੀ ਵੀ ਮਹਿੰਗੀ ਪਾਈ ਹੈ, ਐਨਕਾਂ ਤਾਂ ਅਸੀਂ ਲਾਉਂਦੇ ਨਹੀਂ ਸੀ ਹੈਗੇ, ਚਾਹੇ ਪਿੰਡ ਹੋਈਏ ਚਾਹੇ ਸ਼ਹਿਰ ਹੋਈਏ।
ਹੂੰ। ਜੀ। ਅੱਛਾ।
ਵੀ ਇਹ ਨਹੀਂ ਗੱਲ ਹੈ, ਸ਼ੌਕੀਨੀ ਵੀ ਪੂਰੀ ਲਾਈ ਹੈ।
ਅੱਛਾ।
ਐਨਕ ਤਾਂ ਲਾ ਲਓ ਤੁਸੀਂ, ਮੈਨੂੰ ਕਹਿ ਯਾਰ ਦੋਸਤ ਵੀ ਕਹਿ ਦਿੰਦੇ ਵੀ ਹੁਣ ਤਾਂ ਲਾ ਦੇ, ਵੀ ਉਹ ਅਰਜਨ ਢਿੱਲੋਂ ਨਹੀਂ ਕਹਿੰਦਾ ਹੈਗਾ ਵੀ ਧੋਣ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ, ਵੀ ਉਹ ਵਾਲਾ ਕੰਮ ਸੀਗਾ।
<laughs>
ਐਨਕ ਤਾਂ ਮੈਂ ਪਿੰਡ ਵੀ ਨਹੀਂ ਸੀ ਲਾਉਂਦਾ ਹੈਗਾ ਜੀ।
ਅੱਛਾ। <chuckles>
ਕੰਮ ਵੱਲ ਸ਼ੌਂਕ ਵੀ, ਟੋਰ ਵੀ ਪੂਰੀ ਰੱਖੀ ਹੈ।
ਫਿਰ ਇਹ ਬਦਲਾਅ ਕਿਵੇਂ ਆ ਗਿਆ?
ਬਦਲਾਅ ਦੇਖੋ ਜੀ, ਇਹ ਗੁਰੂ ਘਰ ਜਾਣ ਨਾਲ ਹੀ ਬਦਲਾਅ ਆਇਆ ਜੀ।
ਹੂੰ।
ਮੈਂ ਜਪਜੀ ਸਾਹਿਬ ਦਾ ਪਾਠ ਕਰਦਾ ਹੁੰਦਾ ਜੀ ਰੋਜ਼ ਜੀ, ਤੇ ਉਹ ਪਾਠ ਕਰਕੇ ਲਾ ਲਓ ਵੀ ਸ਼ਾਂਤੀ ਵੀ ਮਿਲਦੀ ਹੈ ਜੀ, ਜੀਵਨ ਜੀਣ ਦਾ ਜਾਂਚ ਵੀ ਆਉਂਦੀ ਹੈ ਜੀ, ਤੇ ਆਪਣੇ ਮਾਂ ਪਿਓ ਪ੍ਰਤੀ ਪਿਆਰ ਬਹੁਤ ਵੱਧ ਗਿਆ ਜੀ।
ਅੱਛਾ। ਹੂੰ। ਜੀ। ਜੀ।
ਤੇ ਉਹ ਸਮਾਂ ਆਪਾਂ ਇਹ ਕਰਨੇ ਵੀ ਮਾਂ ਪਿਓ ਦੇ ਲਿਮਟਿਡ ਸਮਾਂ ਆਪਾਂ ਕਹਿ ਸਕਦੇ ਹਾਂ।
ਹਾਂ।
ਮੈਂ ਤੁਹਾਨੂੰ ਉਦੋਂ ਵੀ ਗੱਲ ਕੀਤੀ ਸੀ, ਮੈਂ ਚਾਹੁੰਦਾ ਵੀ ਜਿੰਨਾ ਮੇਰੇ ਕੋਲ ਸਮਾਂ ਹੈਗਾ ਮੈਂ ਇਹਨਾਂ ਦੀ ਸੇਵਾ ਕਰ ਸਕਾਂ, ਵੱਧ ਤੋਂ ਵੱਧ ਕਰ ਸਕਾਂ, ਵੀ ਇਹਨਾਂ ਨੂੰ ਇਹਨਾਂ ਨੂੰ ਖੁਸ਼ ਦੇਖ ਸਕੀਏ, ਕਿਉਂ ਇਹਨਾਂ ਨੇ ਆਪਣੇ ਲਈ ਬਹੁਤ ਕੁਝ ਕੀਤਾ ਜੀ।
ਜੀ। ਜੀ। ਹੂੰ। ਬਿਲਕੁਲ।
ਮੈਨੂੰ ਬਾਪੂ ਨੇ ਮਹਿੰਗੇ ਤੋਂ ਮਹਿੰਗਾ ਸੂਟ ਪਾਇਆ, ਆਪ ਉਹਨੇ ਕਦੇ ਸੂਟ ਨਹੀਂ ਲਿਆ ਹੈਗਾ।
ਹੂੰ, ਕਰਦੇ ਕੀ ਨੇ?
ਜਿਵੇਂ ਉਹ ਆਟੋ ਚਲਾਉਂਦੇ ਆ ਜੀ, ਤੇ ਵਿਆਹ ਤੇ ਜਾਣਾ ਦੋ ਦੋ ਸੂਟ ਤਿੰਨ ਤਿੰਨ ਸੂਟ ਲੈ ਕੇ ਜਾਣੇ, ਮੈਂ ਮਹਿੰਗੀ ਐਨਕ ਲਾ ਕੇ ਜਾਣੀ ਵੀ ਡੈਡੀ ਉਹਨੇ ਉਹਨੇ ਤਾਂ ਮੇਰੇ ਯਾਰ ਦੋਸਤ ਨੇ ਇੰਨੇ ਦੀ ਜੈਕਟ ਲਈ ਹੈ ਯਾਰ, ਮੈਂ ਇੰਨੇ ਦੀ ਲੈਣੀ ਹੈ ਯਾਰ, ਕਦੇ ਉਹਨੇ ਮਨਾ ਨਹੀਂ ਕਰਿਆ ਹੈਗਾ।
ਹੂੰ। ਹਾਂ। ਹਾਂ। ਹੂੰ। ਅੱਛਾ।
ਤੇ ਟੋਰ ਵੀ ਪੂਰੀ ਲਾਈ ਹੈ, ਐਸੀ ਗੱਲ ਨਹੀਂ ਹੈ।
ਹੂੰ।
ਤੇ ਪਰ ਉਹ ਸਮਾਂ ਸੀ ਚਲੋ ਜੀ ਹੁਣ, ਪਰ ਹੁਣ ਅਸੀਂ ਆਪਣੇ ਫਿਊਚਰ ਨੂੰ ਲੈ ਕੇ ਥੋੜ੍ਹਾ ਜਿਹਾ ਸੀਰੀਅਸ ਹੋਏ ਹਾਂ, ਕਿਉਂਕਿ ਆਪਣਾ ਫੈਮਿਲੀ ਵੀ ਦੇਖਣੀ ਹੈ ਤੇ ਭੈਣਾਂ ਦੇ ਵਿਆਹ ਵੀ ਕਰਨੇ ਨੇ ਜੀ।
ਹੂੰ। ਜੀ। ਬਿਲਕੁਲ।
ਪਰ ਉਸੇ ਉਹ ਚੀਜ਼ ਨੂੰ ਆਪਾਂ ਕੰਟਰੋਲ ਕਰ ਲਿਆ।
ਹੂੰ।
ਚੰਗੇ ਕੱਪੜੇ ਹੁਣ ਵੀ ਪਾਉਂਦੇ ਆ ਜੀ, ਹਾਂਜੀ, ਐਸੇ ਨਹੀਂ ਹੈ ਵੀ ਕੰਮ, ਚੰਗੇ ਕੱਪੜੇ ਹੁਣ ਵੀ ਪਾਈਦੇ ਨੇ ਜੀ, ਚੰਗਾ ਖਾਈਦਾ ਵੀ ਹੈ ਜੀ।
ਜੀ। ਜਿਵੇਂ ਨਾ ਮੈਂ ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਨਾ ਕਿ ਜਿਵੇਂ ਹੁਣ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ ਹੈ, ਕੰਮ ਚਲੋ ਵਧੀਆ ਚੱਲ ਰਿਹਾ।
ਹਾਂਜੀ ਹਾਂਜੀ
ਅ, ਅੱਜ ਕੱਲ੍ਹ ਜਿਵੇਂ ਰਿਸ਼ਤੇ ਕਰਦੇ ਆ ਨਾ ਪਰਿਵਾਰ ਕੁੜੀ ਵਾਲੇ, ਤਾਂ ਇਹ ਦੇਖਦੇ ਆ ਕਿ ਜੋਬ ਲੱਗੀ ਹੋਵੇ, ਹਾਲਾਂਕਿ ਉਹ ਕਹਿ ਅ, ਕੋਈ ਨਹੀਂ ਚਾਹੁੰਦਾ ਹੈਗਾ ਕਿ ਵੀ ਅ, ਰੇਹੜੀ ਲੱਗੀ ਹੋਵੇ ਮੁੰਡੇ ਦੀ, ਹਨਾ, ਤੇ ਇਹ ਚੀਜ਼ ਆ ਜਾਂਦੀ ਹੈ।
ਬਿਲਕੁਲ।
ਤਾਂ ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ ਅੱਜ ਹੈਗੀ ਆ? ਕਿਉਂਕਿ ਅ, ਕਾਫੀ ਇਹਨਾਂ 'ਚ ਪ੍ਰੋਬਲਮਸ ਆਉਂਦੀਆਂ ਨੇ, ਅਗਲਾ ਕਹਿੰਦਾ ਕਿ ਆਪਦਾ ਕੰਮ ਛੱਡ ਕੇ ਜੋਬ ਕਰੇ।
ਨਹੀਂ ਨਹੀਂ ਬਿਲ ਨਹੀਂ ਜੀ, ਉਹ ਤਾਂ ਬਿਲਕੁਲ ਤੁਹਾਡੀ ਗੱਲ ਮੈਨੂੰ ਕਈ ਜਣਿਆਂ ਨੇ ਕਿਹਾ ਵੀ ਸੀਗਾ ਵੀ ਰਿਸ਼ਤਾ ਨਹੀਂ ਹੋਣਾ ਇੱਦਾਂ, ਪਰ ਉਹ ਪਰਮਾਤਮਾ ਦੀ ਤੁਸੀਂ ਕਿਰਪਾ ਹੀ ਕਹਿ ਲਓ ਜੀ, ਰਿਸ਼ਤੇ ਤਾਂ ਘਰ ਇੰਨੇ ਆਉਂਦੇ ਆ ਕਿ ਮੈਂ ਖੁਦ ਮਨਾ ਕਰਦਾ ਰਹਿੰਦਾ ਜੀ।
ਹੂੰ। ਜੀ। ਹਾਂ। ਅੱਛਾ।
ਮੈਂ ਇਹ ਇਹ ਸੱਚਾਈ ਵਾਲੀ ਗੱਲ ਹੈ, ਆਪਾਂ ਪਿੰਡ ਦੇ ਬਾਹਰ ਹੀ ਬੈਠੇ ਆ, ਮੈਂ ਕੋਈ ਦੂਰ ਨਹੀਂ ਬੈਠਾ ਹੈਗਾ।
ਜੀ।
ਰਿਸ਼ਤੇ ਤਾਂ ਬਹੁਤ ਆਉਂਦੇ ਆ ਜੀ, ਬਹੁਤ ਆਉਂਦੇ ਆ, ਪਰ ਮੈਂ ਥੋੜ੍ਹਾ ਆਪਣੀ ਲਾਈਫ ਨੂੰ ਲੈ ਕੇ ਥੋੜ੍ਹਾ ਜਿਹਾ ਮੈਂ ਜ਼ਿਆਦਾ ਹੀ ਕਹਿ ਲਓ ਵੀ ਸੀਰੀਅਸ ਹਾਂ,
ਹੂੰ। ਸੀਰੀਅਸ ਹੋ ਜੀ।
ਹੂੰ।
ਤੇ ਗੱਲ ਉਹ ਨਹੀਂ ਹੈ। ਦੇਖੋ ਜੀ, ਜੋਬ ਦੇ ਵਿੱਚ ਗੱਲ ਤਾਂ ਪੈਸੇ ਦੀ ਹੈ ਜੀ, ਗੱਲ ਤਾਂ ਪੈਸੇ ਦੀ ਹੈ।
ਜੀ।
ਜੋਬ ਕਰਾਂਗਾ ਪੈਸੇ ਕਮਾਉਣੇ ਨੇ, ਆਪਣਾ ਕੰਮ ਕਰਾਂਗਾ ਪੈਸੇ ਕਮਾਉਣੇ ਨੇ। ਗੱਲ ਤਾਂ ਗੱਲ ਤਾਂ ਇੱਕ ਮੇਨ ਉਹਦੀ ਹੈ, ਮਨੀ ਦੀ ਹੈ।
ਬਿਲਕੁਲ ਜੀ। ਹੂੰ।
ਜੇ ਮੈਂ ਆਪਣੇ ਕੰਮ 'ਚ ਵਧੀਆ ਪੈਸਾ ਕਮਾ ਰਿਹਾ ਹਾਂ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੋਣੀ ਚਾਹੀਦੀ।
ਜੀ।
ਜੇ ਮੇਰੇ ਕੋਲ ਸਾਰੇ ਸੁੱਖ ਸਾਧਨ ਨੇ, ਜੋਬ ਕਰਕੇ ਮੈਂ ਸੁੱਖ ਸਾਧਨ ਹੀ ਖਰੀਦਣੇ ਨਾ।
ਹੂੰ। ਜੀ।
ਮੈਂ ਜੋਬ ਕਰਾਂਗਾ ਚੰਗੀ ਬਾਈਕ ਆ ਜਾਏਗੀ, ਜੋਬ ਕਰਾਂਗਾ ਮੇਰੇ ਕੋਲ ਚੰਗੀ ਗੱਡੀ ਆ ਜਾਊਗੀ, ਮੈਂ ਜੋਬ ਕਰਾਂਗਾ ਮੈਂ ਚੰਗਾ ਘਰ ਬਣਾ ਲਾਂਗਾ।
ਜੀ।
ਜੋ ਮੈਂ ਆਪਣੇ ਕੰਮ 'ਚ ਸਾਰਾ ਕੁਝ ਅਚੀਵ ਕਰ ਲਿਆ ਤਾਂ ਰਿਸ਼ਤੇ 'ਚ ਕੀ ਦਿੱਕਤ ਹੈ ਜੀ?
ਹੂੰ। ਜੀ।
ਉਹ ਤਾਂ ਦੇਖੋ ਜੀ ਸਕਸੈਸ ਨੂੰ ਦੇਖਦਾ ਕੋਈ ਵੀ। ਹੁਣ ਸਟਰਗਲ 'ਚ ਸ਼ਾਇਦ ਕੋਈ ਨਾ ਕਰੇ ਰਿਸ਼ਤਾ, ਹਾਂ ਜਦੋਂ ਸਕਸੈਸ ਹੋਵਾਂਗੇ ਜ਼ਿੰਦਗੀ 'ਚ ਤਾਂ ਉਦੋਂ ਤਾਂ ਆਪੇ ਹੀ ਆਪੇ ਹੀ ਆਉਣਗੇ ਜੀ।
ਬਿਲਕੁਲ। ਹੂੰ। ਜੀ।
ਬਾਕੀ ਉਹ ਲੜਕੀ ਦੇ ਪਰਿਵਾਰ ਨੂੰ ਵੀ ਜੋ ਵੀ ਹੋਏਗਾ ਜੀ ਉਹ ਦੇਖੇਗਾ। ਬਾਕੀ ਜੀ ਮਿਹ- ਮਿਹਨਤ ਵੱਲੋਂ ਕੋਈ ਕਮੀ ਨਹੀਂ ਹੈ ਜੀ।
ਹਾਂ।
ਹਾਂ, ਅੱਜ ਲੱਗੇ ਆ, ਮਿਹਨਤ ਕਰ ਰਹੇ ਆ ਜੀ, ਪਰਮਾਤਮਾ ਕਿਰਪਾ ਕਰੇਗਾ, ਮਾਲਕ ਸਭ ਕੁਝ ਬਣਾਵਾਂਗੇ ਵੀ ਜੀ।
ਹੂੰ।
ਤੇ ਬਾਕੀ ਇਹ ਹੈ ਜੀ, ਆਪਾਂ ਨੂੰ ਆਪਣੇ ਮਨ ਦੀ ਸ਼ਾਂਤੀ ਚਾਹੀਦੀ ਹੈ ਜੀ। ਉਹ ਲੋਕਾਂ ਨੂੰ ਸ਼ਾਂਤੀ ਦੇਣਾ ਤੇ ਮੈਂ ਕੰਮ ਨਹੀਂ ਕਰਨਾ ਚਾਹੁੰਦਾ ਹੈਗਾ।
ਸਹੀ ਗੱਲ। <laughs> ਸਹੀ ਗੱਲ ਹੈ।
ਹਾਂ ਜੀ, ਮੈਂ ਤਾਂ ਆਪਣੇ ਆਪਣੇ ਮਨ ਨੂੰ ਸ਼ਾਂਤੀ ਦੇਣਾ ਚਾਹੁੰਦਾ ਹਾਂ ਤੇ ਮੈਂ ਜਿੰਨੀ ਵੀ ਮਿਹਨਤ ਕਰਨਾ ਚਾਹੁੰਦਾ ਹਾਂ ਉਹ ਮੈਂ ਆਪਣੇ ਕੰਮ 'ਚ ਕਰਨਾ ਚਾਹੁੰਦਾ ਹਾਂ ਜੀ।
ਹੂੰ। ਹੂੰ। ਜੀ।
ਹੁਣ ਵੀਹ ਸਾਲ ਮੈਂ ਕਿਸੇ ਕੋਲ ਜੋਬ ਕਰ ਲਾਂਗਾ, ਤੀਹ ਸਾਲ ਕਰ ਲਾਂਗਾ, ਚਾਲੀ ਸਾਲ ਜੋਬ ਕਰ ਲਾਂਗਾ, ਉਹ ਸਿਰਫ ਮੇਰੀ ਵੈਲਿਊ ਜਿੰਨਾ ਚਿਰ ਤੱਕ ਮੈਂ ਕਰ ਰਿਹਾ ਹਾਂ ਉਹਨਾਂ ਚਿਰ ਹੈ।
ਉਹਨਾਂ ਟਾਈਮ ਹੈ। ਹੂੰ।
ਉਹਨੇ ਮੈਨੂੰ ਰਿਗਰ ਉਹਨੇ ਰੀਪੇ ਕਰਨਾ ਹੀ ਨਹੀਂ ਹੈਗਾ।
ਜੀ।
ਮੈਂ ਸਰਕਾਰੀ ਜੋਬ ਤਾਂ ਕਰ ਨਹੀਂ ਰਿਹਾ ਜਿਹੜੀ ਮੇਰੀ ਪੈਨਸ਼ਨ ਆ ਜਾਊਗੀ ਮੈਂ ਪੰਦਰਾਂ ਸਾਲ ਨਹੀਂ, ਪ੍ਰਾਈਵੇਟ ਜੋਬ ਹੈ ਜੀ। ਜੇ ਮੈਂ ਸਹੀ ਕੰਮ ਕਰਦਾ ਰਵਾਂਗਾ, ਬੋਸ ਦੇ ਕਹਿਣੇ 'ਚ ਚੱਲਦਾ ਰਵਾਂਗਾ ਤਾਂ ਮੇਰੀ ਕੰਮ ਚੱਲਦਾ ਰਹੇਗਾ।
ਜੀ। ਹਾਂ, ਲੱਗੀ ਰਹੇਗੀ ਜੋਬ।
ਜਿੱਦਣ ਮੈਂ ਕੋਈ ਐਸੀ ਹਰਕਤ ਕਰਤੀ ਜਾਂ ਕੋਈ ਗੱਲ ਕਰਤੀ ਤਾਂ ਜਦੇ ਮੇਰਾ ਰਿਜ਼ਾਈਨ ਲੈਟਰ ਸਾਈਨ ਹੋ ਜਾਣਾ ਆ।
<chuckles> ਜੀ। ਬਿਲਕੁਲ।
ਉਹਨੇ ਇਹ ਨਹੀਂ ਦੇਖਣਾ ਮੇਰਾ ਇੰਨਾ ਪੁਰਾਣਾ ਵਰਕਰ ਆ ਜਾਂ ਮੇਰਾ ਇੰਨਾ ਲੋਇਲ ਵਰਕਰ ਆ, ਮੈਨੂੰ ਇੱਦਾਂ ਕਰਿਆ, ਉਹ ਉਹ ਚੀਜ਼ਾਂ ਨਹੀਂ ਦੇਖਦੇ ਆ ਜੀ।
ਜੀ। ਹੂੰ। ਜੀ।
ਆਪਣੇ ਕੰਮ 'ਚ ਮੈਂ ਮਾਲਕ ਆ।
ਬਿਲਕੁਲ ਜੀ।
ਮੇਰਾ ਦਿਲ ਕਰਦਾ ਮੈਂ ਇੱਥੇ ਅੱਠ ਵਜੇ ਤੱਕ ਵੀ ਖੜ੍ਹ ਜਾਂਦਾ ਆ, ਮੇਰਾ ਦਿਲ ਕਰਦਾ ਮੈਂ ਚਾਰ ਵਜੇ ਵੀ ਲੰਘ ਜਾਂਦਾ।
ਸਵੇਰੇ ਕਿੰਨੇ ਵਜੇ ਆਉਂਦੇ ਹੋ?
ਸਵੇਰੇ ਹੀ ਚਾਰ ਵਜੇ ਜਾਂਦੇ ਆ ਮੰਡੀ ਜੀ, ਡੈਡੀ ਜੀ ਜਾਂਦੇ ਆ ਜੀ।
ਹੂੰ।
ਮੈਂ ਤਾਂ ਹੁਣ ਗੁਰਦੁਆਰਾ ਸਾਹਿਬ ਜਾਂਦਾ ਜੀ।
ਜੀ।
ਮੈਂ ਚਾ ਤਿੰਨ ਵਜੇ ਮੈਂ ਉੱਠ ਜਾਂਦਾ ਜੀ, ਦੋ ਢਾਈ ਵਜੇ।
ਅੱਛਾ।
ਹਾਂਜੀ, ਦੋ ਢਾਈ ਵਜੇ ਉੱਠ ਕੇ ਮੈਂ ਜਪਜੀ ਸਾਹਿਬ ਦਾ ਪਾਠ ਕਰ ਲੈਂਦਾ ਜੀ।
ਹੂੰ। ਜੀ।
ਠੀਕ ਹੈ, ਉਸ ਤੋਂ ਬਾਅਦ ਮੈਂ ਚਾਰ ਕੁ ਵਜੇ ਨਾ ਜੀ ਆਪਣਾ ਗੁਰਦੁਆਰਾ ਸਾਹਿਬ ਪੈਦਲ ਮੈਂ ਨਿਕਲ ਜਾਂਦਾ ਜੀ।
ਗੁਰਦੁਆਰਾ ਸਾਹਿਬ, ਠੀਕ।
ਪੈਦਲ ਜਾ ਕੇ ਮੈਨੂੰ ਘੰਟਾ ਡੇਢ ਘੰਟਾ ਉੱਥੇ ਜਾਣ 'ਤੇ ਲੱਗਦਾ ਜੀ।
ਜੀ।
ਫਿਰ ਮੈਂ ਅੱਧਾ ਘੰਟਾ ਉੱਥੇ ਬੈਠ ਕੇ ਜੀ ਆਪਣਾ ਹੁਕਮਨਾਮਾ ਸੁਣ ਲਿਆ, ਅਰਦਾਸ ਅਰਦਾਸ ਸੁਣੀ ਜੀ। ਫਿਰ ਆਪਣਾ ਕੀਰਤਨ ਸੁਣ ਕੇ ਫਿਰ ਉੱਥੋਂ ਚਾਹ ਦਾ ਲੰਗਰ ਮੈਂ ਉੱਥੋਂ ਛਕਣਾ ਜੀ।
ਹੂੰ। ਜੀ।
ਚਾਹ ਦਾ ਲੰਗਰ ਛਕ ਕੇ ਕਈ ਵਾਰ ਰਾਤ ਦੇ ਬਰਤਨ ਪਏ ਹੁੰਦੇ ਆ, ਬਾਲਟੀਆਂ ਪਈਆਂ ਹੁੰਦੀਆਂ ਨੇ, ਉਹਨਾਂ ਦੀ ਸੇਵਾ ਕਰਤੀ ਜੀ।
ਅੱਛਾ। ਹੂੰ।
ਕਰਕੇ ਆਪਣਾ ਫਿਰ ਮੈਂ ਘਰੇ ਆ ਜਾਣਾ ਜੀ। ਸਾਢੇ ਸੱਤ ਵਜੇ ਆ ਕੇ ਇੱਥੇ ਮੈਂ ਝਾੜੂ ਮਾਰ ਕੇ ਅੱਠ ਵਜੇ ਨੌ ਵਜੇ ਫਿਰ ਮੈਂ ਇੱਥੇ ਕਾਟ ਲੈ ਕੇ ਆਪਣੀ ਮੈਂ ਆ ਜਾਣਾ ਜੀ।
ਠੀਕ ਹੈ। ਹੂੰ। ਠੀਕ ਹੈ।
ਵੀ ਫਿਰ ਰਾਤ ਨੂੰ ਅੱਠ ਨੌ ਵਜੇ ਮੇਰੇ ਫ- ਹੱਥ 'ਚੋਂ ਫੋਨ ਵੀ ਡਿੱਗ ਜਾਂਦਾ ਆ। ਮੈਂ ਤੁਹਾਨੂੰ ਕਈ ਵਾਰ ਤਾਂ ਮੈਂ ਰਾਤ ਦੇ ਦੋ ਦੋ ਵਜੇ ਤੱਕ ਨੈਟਫਲਿਕਸ ਵੀ ਦੇਖਦੇ ਰਹਿੰਦੇ ਸੀਗੇ, ਨਵੀਂ ਸੀਰੀਜ਼ ਆ ਗਈ ਦੇਖ ਲਈ।
ਅੱਛਾ, ਹਾਂ। ਜੀ।
ਡੈਡੀ ਕਈ ਵਾਰ ਕਹਿੰਦਾ ਸੀ ਦੋ ਵੱਜ ਗਏ ਨੇ, ਸਵੇਰੇ ਉੱਠਣਾ ਆ, ਸੋ ਜਾ ਹੁਣ ਤਾਂ।
ਹੂੰ।
ਪਰ ਜਦੋਂ ਦਾ ਮੈਂ ਗੁਰਦੁਆਰਾ ਸਾਹਿਬ ਜਾਣ ਲੱਗਾ ਆ, ਰਾਤ ਨੂੰ ਅੱਠ ਵਜੇ ਮੈਨੂੰ ਨੀਂਦ ਆ ਜਾਂਦੀ ਆ।
ਹੂੰ।
ਜੇ ਮੈਂ ਫੋਨ ਵੀ ਦੇਖਦਾ, ਹਾਂ ਜੇ ਮੈਂ ਫੋਨ ਵੀ ਵੇਖਦਾ ਹੁੰਦਾ ਨਾ ਜੀ, ਫੋਨ ਵੀ ਹੱਥ 'ਚੋਂ ਆਪਣੇ ਆਪ ਹੀ ਡਿੱਗ ਜਾਂਦਾ, ਕਿ ਅੱਖਾਂ ਬੰਦ ਹੋ ਜਾਂਦੀਆਂ ਨੇ, ਫੋਨ ਡਿੱਗ ਜਾਂਦਾ ਹੈ।
ਫਿਰ ਉਹ ਟਾਈਮ ਸੈੱਟ ਹੋ ਗਿਆ ਨਾ। ਹੂੰ। ਜੀ। ਹੂੰ।
ਮੈਂ ਅੱਠ ਵਜੇ ਸੌਂ ਜਾਣਾ ਆ, ਦੋ ਵਜੇ ਯਕੀਨ ਨਹੀਂ ਕਰਨਾ, ਕੋਈ ਅਲਾਰਮ ਦੀ ਲੋੜ ਨਹੀਂ ਪੈਂਦੀ ਵੀ, ਕੋਈ ਦਿਮਾਗ 'ਤੇ ਇੰਨੀ ਟੈਨਸ਼ਨ ਵੀ ਨਹੀਂ ਹੈਗੀ ਵੀ ਸਵੇਰੇ ਦੋ ਵਜੇ ਉੱਠਣਾ ਆ।
ਹੂੰ।
ਉਹ ਪਰਮਾਤਮਾ ਆਪਣੇ ਆਪ ਹੀ ਕਿਰਪਾ ਕਰ ਦਿੰਦਾ, ਦੋ ਵਜੇ ਰਾਈਟ ਟਾਈਮ ਦੋ ਵਜੇ ਆਪ ਹੀ ਅੱਖ ਖੁੱਲ੍ਹ ਜਾਂਦੀ ਹੈ।
ਆਪੇ ਅੱਖ ਖੁੱਲ੍ਹ ਜਾਂਦੀ।
ਆਪ ਹੀ ਅੱਖ ਖੁੱਲ੍ਹ ਕੇ ਮੂੰਹ ਹੱਥ ਧੋ ਕੇ ਹੈਂ ਆਪਣਾ ਪਾਠ ਕਰ ਲਿਆ, ਠੀਕ ਹੈ ਜੀ।
ਹੂੰ।
ਫਿਰ ਮਾਤਾ ਨੇ ਉੱਠ ਜਾਣਾ, ਉਹਨਾਂ ਨੇ ਇਸ਼ਨਾਨ ਪਾਣੀ ਕਰਕੇ ਨਿਤਨੇਮ ਵੀ, ਮਾਤਾ ਜੀ ਵੀ ਨਿਤਨੇਮ ਕਰਦੇ ਨੇ, ਡੈਡੀ ਜੀ ਵੀ ਨਿਤਨੇਮ ਕਰਦੇ ਨੇ ਜੀ।
ਹੂੰ।
ਫਿਰ ਚਾਹ ਪੀ ਕੇ ਜੀ ਆਪਣੀ, ਜਾਂ ਦੁੱਧ ਗਰਮ ਕਰ ਲਿਆ ਜੀ, ਉਹ ਪੀ ਕੇ ਆਪਣਾ ਸਿੱਧਾ ਆਪਣਾ ਮੈਂ ਪੈਦਲ ਯਾਤਰਾ 'ਤੇ ਨਿਕਲ ਜਾਂਦਾ ਜੀ। ਅਤੇ ਮੈਂ ਇਕੱਲਾ ਹੀ ਜਾਂਦਾ ਜੀ।
ਚਲੋ ਵਧੀਆ ਹੈ।
ਪਹਿਲਾਂ ਜਾ ਰਹੇ ਸੀ ਦੋ ਤਿੰਨ ਜਾਣੇ, ਉਹ ਦੋ ਚਾਰ ਦਿਨ ਆਏ, ਉਹ ਫਿਰ ਨਹੀਂ ਆਏ।
ਜੀ।
ਪਰ ਮੈਂ ਆਪਣਾ ਰੂਟੀਨ ਰੱਖਿਆ ਹੋਇਆ। ਮੈਂ ਇੱਕ ਦਿਨ ਗਿਆ ਸੀਗਾ, ਇਹੀ ਅਰਦਾਸ ਕਰੀ ਸੀ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਹੁਣ ਨਾ ਨਾਂਗਾ ਪਵੇ, ਵੀ ਮਨ 'ਚ ਕੋਈ ਬਹਾਨਾ ਨਾ ਆਵੇ।
ਹੂੰ।
ਹੁਣ ਅੱਜ ਤੁਸੀਂ ਦੇਖੋਗੇ ਇੰਨੀ ਠੰਡ ਸੀ, ਇੰਨੀ ਠੰਡ ਸੀ ਅੱਜ, ਹੱਥ ਵੀ ਮੇਰੇ ਮੰਨ ਲਓ ਵੀ ਐਨ ਜੰਮ ਗਏ ਸੀ।
ਜੀ। ਹਾਂ।
ਮੈਂ ਤਾਂ ਦਸਤਾਨੇ ਨਹੀਂ ਸੀ ਪਾ ਕੇ ਗਿਆ ਹੈਗਾ।
ਜੀ। ਹੂੰ।
ਹੱਥ 'ਚ ਫਿਰ ਮੇਰੇ ਡੰਡਾ ਹੁੰਦਾ ਆ, ਖੁੰਡੀ ਹੁੰਦੀ ਹੈ, ਕਿਉਂ ਕਈ ਵਾਰ ਨਾ ਰਸਤੇ 'ਚ ਉਹ ਜਾਨਵਰ ਵਗੈਰਾ ਆ ਜਾਂਦੇ ਆ, ਅਤੇ ਉਹਦੇ ਕਰਕੇ ਮੈਂ ਲੈ ਕੇ ਜਾਂਦਾ ਆ।
ਸੋਚ ਹੀ ਜਾ। ਹੂੰ। ਜੀ।
ਅਤੇ ਅੱਜ ਅੱਜ ਬਹੁਤ ਜ਼ਿਆਦਾ ਠੰਡ ਸੀ, ਪਰ ਉਹ ਵਾਹਿਗੁਰੂ ਨੇ ਕਿਰਪਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ, ਅੱਜ ਵੀ ਫਿਰ ਮੈਂ ਜਾ ਕੇ ਆਇਆ ਜੀ। ਅਤੇ ਬਹੁਤ ਵਧੀਆ, ਮੈਂ ਕਹਿੰਦਾ ਸ਼ਾਂਤੀ ਮਿਲਦੀ ਏ। ਦੁਨੀਆ 'ਚ ਤੁਹਾਨੂੰ ਇੱਕੋ ਚੀਜ਼ ਸਿਖਾਈ ਜਾਣੀ ਏ, ਪੈਸਾ ਕਮਾਓ, ਭੱਜੋ ਭੱਜੋ, ਭੱਜੀ ਚੱਲੋ ਭੱਜੀ ਚੱਲੋ, ਪਰ ਗੁਰੂ ਘਰ ਆਪਾਂ ਜਦੋਂ ਜਾਵਾਂਗੇ ਨਾ, ਠਹਿਰਾ ਗੁਰੂ ਘਰ ਹੀ ਆਉਣਾ ਆਪਾਂ ਨੂੰ।
ਜੀ।
ਹੁਣ ਸਾਡੇ ਪਿੰਡ ਐਵੇਂ ਕਹਾਂ ਤੁਹਾਨੂੰ, ਕਾਫੀ ਪੈਸੇ ਕਮਾਉਣ ਵਾਲੇ ਵੀ ਹੈਗੇ ਆ ਲੋਕੀ, ਪਰ ਸ਼ਾਂਤੀ ਨਹੀਂ ਹੈ।
ਜੀ।
ਸ਼ਾਂਤੀ ਗੁਰੂ ਘਰ ਹੀ ਮਿਲਣੀ ਆਪਾਂ ਨੂੰ ਜਾ ਕੇ। ਜਦੋਂ ਆਪਾਂ ਗੁਰੂ ਦਾ ਬਚਨ ਸੁਣਾਂਗੇ, ਗੁਰੂ ਦੇ ਅਰਦਾਸ ਕਰਾਂਗੇ ਜਾ ਕੇ, ਉਹਨਾਂ ਨੇ ਸ਼ਾਂਤੀ ਦੇਣੀ ਹੈ। ਪੈਸੇ ਬਿਨਾਂ ਸ਼ਾ- ਪੈਸੇ ਨਾਲ ਸ਼ਾਂਤੀ ਨਹੀਂ ਮਿਲਦੀ ਹੈ ਜੀ।
ਤੇ ਇਹ ਲੋਕੇਸ਼ਨ ਆ ਜਿਹੜੀ ਉਹ ਦੱਸ ਦਿਓ, ਕਿਉਂਕਿ ਲੋਕੇਸ਼ਨ ਮੈਂ ਵੀ ਨਹੀਂ ਦੱਸੀ।
ਇਹ ਜੀ ਆਪਣਾ ਪਟਿਆਲੇ ਤੋਂ ਜਦੋਂ ਆਪਾਂ ਰਾਏਪੁਰੇ ਵੱਲ ਜਾਂਦੇ ਨਾ, ਧਰੇੜੀ ਜੱਟਾਂ ਦਾ ਟੂਲ ਟੱਪ ਕੇ ਇਹ ਮਰਾਦਪੁਰ ਪਿੰਡ ਹੈ ਜੀ।
ਅੱਛਾ।
ਬਿਲਕੁਲ ਮਰਾਦਪੁਰ ਪਿੰਡ ਦੇ ਸਾਹਮਣੇ ਆਪਣੀ ਕਾਰਟ ਲੱਗਦੀ ਹੈ ਜੀ।
ਹੂੰ।
ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਆਪਾਂ ਇੱਥੇ ਹੀ ਹੁੰਦੇ ਆ ਜੀ।
ਹੂੰ।
ਤੇ ਜਦੋਂ ਮਰਜ਼ੀ ਸਾਨੂੰ ਦਰਸ਼ਨ ਦਿਓ ਜੀ, ਇੱਥੇ ਹੀ ਹੁੰਦਾ ਮੈਂ। ਤੇ
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਇਹ ਸੀ ਸਾਡੇ ਨਾਲ ਹਰਸਿਮਰਨ, ਤੇ ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਆਪਣੇ ਕੰਮ ਦੇ ਵਿੱਚ ਆਪਾਂ ਮੁਹਾਰਤ ਹਾਸਲ ਕਰ ਸਕਦੇ ਹਾਂ, ਕਿਵੇਂ ਆਪਣੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਹਾਂ ਤੇ ਕਿਵੇਂ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ, ਕਿਉਂਕਿ ਕੋਈ ਵੀ ਕੰਮ ਕੀਤਾ ਜਾਵੇ, ਜੇ ਮਨ ਸੰਤੁਸ਼ਟ ਨਾ ਹੋਵੇ, ਮਨ ਖੁਸ਼ ਨਾ ਹੋਵੇ, ਤਾਂ ਉਸ ਕੰਮ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਸੋ ਮੇਨ ਜ਼ਰੂਰੀ ਮਨ ਦੀ ਖੁਸ਼ੀ ਆ। ਸੋ ਕੰਮ ਛੋਟਾ ਵੱਡਾ ਨਹੀਂ ਆ। ਸੋ ਮਨ ਦੀ ਖੁਸ਼ੀ ਨੂੰ ਹੀ ਅ, ਕਿਸ ਤਰੀਕੇ ਦੇ ਨਾਲ ਆਪਾਂ ਆਪਣੀ ਬਣਾ ਕੇ ਰੱਖਣੀ ਆ, ਕਿਸ ਤਰੀਕੇ ਦੇ ਨਾਲ ਆਪਣਾ ਕੰਮ ਚਲਾਉਣਾ ਹੈ। ਸੋ ਸਾਰੀਆਂ ਅ, ਗੱਲਾਂ ਨੇ ਜਿਹੜੀਆਂ ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਦੱਸੀਆਂ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।
ਸਤਿ ਸ਼੍ਰੀ ਅਕਾਲ।